ਤੇ ਆਪਣੇ ਹਜ਼ਾਰ ਰੁਪਏ ਦੇ ਗਿਆਰਾਂ ਸੂਟਾਂ ਦੀ ਆਫਰ ਚੱਲਦੀ ਹੈ, ਹਨਾ?
ਓਕੇ ਵੀਰੇ।
ਉਹ ਹੁਣ ਵੀ ਆਪਣੀ ਕੰਟੀਨਿਊ ਹੀ ਹੈ ਆਫਰ।
ਓਕੇ, ਹਜ਼ਾਰ ਦੇ ਗਿਆਰਾਂ ਸੂਟ ਜਾਣੀ।
ਹਾਂ, ਹਜ਼ਾਰ ਦੇ ਗਿਆਰਾਂ ਸੂਟ ਆਪਾਂ ਨੇ ਬੰਦ ਨਹੀਂ ਕੀਤੀ ਹੈਗੀ, ਉਹ ਆਫਰ ਵੀ ਚੱਲ ਰਹੀ ਹੈ।
ਓਕੇ ਵੀਰੇ।
ਉਹ ਸੂਟ ਦੇਖੋ, ਆਪਾਂ ਖੋਲ ਕੇ ਦਿਖਾਣੇ ਆ ਤੁਹਾਨੂੰ, ਠੀਕ ਹੈ।
ਲਓ ਜੀ, ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਹਜ਼ਾਰ ਦੇ ਗਿਆਰਾਂ ਸੂਟ ਨੇ ਔਰ ਵਿਦ ਦੁਪੱਟਾ, ਦੁਪੱਟਾ ਵੀ ਪੂਰਾ ਖੁੱਲ੍ਹਾ ਚੌੜਾ ਹੋਊਗਾ, ਐ ਨਹੀਂ ਹੈਗਾ ਵੀ ਛੋਟਾ ਹੋਊਗਾ, ਠੀਕ ਹੈ।
ਓਕੇ ਵੀਰੇ। ਠੀਕ ਆ ਜੀ।
ਮਾਲ ਮਿਲੂਗਾ ਇਹ ਕੁਆਂਟੀਟੀ ਦੇ ਵਿੱਚ, ਉਹ ਵੀ ਆਪਣੀ ਰੈਗੂਲਰ ਚੱਲ ਰਹੀ ਹੈ।
ਠੀਕ ਆ ਵੀਰੇ।
ਆਹ ਦੇਖੋ, ਇਹ ਆਪਾਂ ਨੇ ਹਜ਼ਾਰ ਦੇ ਚਾਰ ਪਾਏ ਸੀ, ਇਹ ਆਪਣੀ ਹੁਣ ਵੀ ਇਹਦੇ ਵਿੱਚ ਆਪਾਂ ਨੇ ਵੈਰਾਈਟੀ ਵਧਾਤੀ, ਠੀਕ ਹੈ, ਡਿਜ਼ਾਈਨਿੰਗ ਵਧਾਤੀ।
ਲਓ ਵੀ। ਠੀਕ ਆ ਜੀ। ਲਓ ਵੀ, ਹਜ਼ਾਰ ਰੁਪਏ ਦੇ ਚਾਰ। ਓਕੇ।
ਪਹਿਲਾਂ ਇਹਦੇ ਵਿੱਚ ਚੱਲਦੇ ਤੇ ਤਿੰਨ ਚਾਰ ਡਿਜ਼ਾਈਨ, ਹੁਣ ਇਹਦੇ ਵਿੱਚ ਆਪਾਂ ਨੇ ਘੱਟੋ ਘੱਟ ਦਸ ਡਿਜ਼ਾਈਨ ਕਰਤੇ।
ਹਾਂਜੀ। ਠੀਕ, ਹਾਂਜੀ।
ਆਹ ਦੇਖੋ, ਆਪਣੇ ਕੋਲ ਖੀਨ ਖਾਬ ਇਦਾਂ ਵੀ ਹੋਏਗੀ, ਜੇ ਕਿਸੇ ਭੈਣ ਨੇ ਵੀ ਆਪ ਤਿਆਰ ਕਰਾਉਣਾ, ਜਿਵੇਂ ਲੈਸਿਸ ਲਾ ਕੇ ਤਿਆਰ ਕਰਾਉਣੀਆਂ ਨਾ ਭੈਣ, ਉਹ ਚੀਜ਼ ਵੀ ਹੋਏਗੀ ਆਪਣੇ ਕੋਲ।
ਓਕੇ। ਹਾਂਜੀ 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 ਹਾਂਜੀ।
ਇਹਦੇ ਵਿੱਚ ਵੀ ਕਲਰ ਆਪਸ਼ਨ ਦੀ ਕੋਈ ਕਮੀ ਨਹੀਂ, ਮੈਂ ਤੁਹਾਨੂੰ ਥੋੜ੍ਹੇ ਜਿਹੇ ਕਲਰ ਨਿਗਾਹ ਕਰਾ ਦਿੰਦਾ।
ਹਾਂਜੀ।
ਇਹਦੇ ਵਿੱਚ ਵੀ ਆਪਣੇ ਕੋਲ ਕਲਰ ਵਾਧੂ ਨੇ। ਇਹ ਪਿਓਰ ਸਿਲਕਾਂ ਤੇ ਹੋਣਗੇ, ਜਿਹੜੀਆਂ ਓਰੀਜਨਲ ਸਿਲਕਾਂ ਹੁੰਦੀਆਂ, ਡੂਪੀਨ ਸਿਲਕ ਕਹਿ ਦਿੰਦੇ ਆਪਾਂ, ਹਨਾ, ਤੇ ਉਹ ਸਿਲਕ ਹੋਊਗੀ ਇਹ।
ਓਕੇ। ਹਾਂਜੀ ਹਾਂਜੀ। ਓਕੇ ਵੀਰੇ।
ਤੇ ਔਰ ਬਾਜੂ ਤੇ ਦੇਖੋ ਵਰਕ, ਬਾਜੂ ਵੀ ਫੁੱਲ ਹੈਵੀ ਹੋਣਗੇ, ਹਨਾ, ਤੇ ਪੂਰਾ ਸ਼ਰਟ ਫੁੱਲ ਹੈਵੀ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਇਹਦਾ ਲਹਿੰਗਾ ਵੀ ਇੰਨਾ ਹੀ ਸੋਹਣਾ ਬਣਿਆ ਹੋਇਆ।
ਲਓ ਜੀ। ਓਕੇ।
ਇਹ ਲਹਿੰਗਾ ਸੂਟ ਲੈ ਕੇ ਵਿਆਹ ਵਿਆਹ ਸ਼ਾਦੀ ਤੇ ਲਹਿੰਗਾ ਲੈਣ ਦੀ, ਡਰੈਸ ਲੈਣ ਦੀ ਲੋੜ ਨਹੀਂ ਹੈਗੀ।
ਹਾਂਜੀ
ਜਿੰਨੇ ਦਾ ਆਪਾਂ ਭੈਣਾਂ ਰੈਂਟਡ ਸੂਟ ਲੈਂਦੀਆਂ ਨਾ ਲਹਿੰਗੇ ਵਾਲਾ, ਓਨੇ 'ਚ ਆਪਾਂ ਸੂਟ ਹੀ ਦੇ ਦਾਂਗੇ, ਵੀ ਜਦੋਂ ਦਿਲ ਕੀਤਾ ਉਦੋਂ ਹੀ ਪਾ ਲਿਆ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ।
ਆਪਾਂ ਓਨੇ ਰੇਟ ਦੇ ਵਿੱਚ ਇਹ ਸੂਟ ਹੀ ਦੇ ਦੇਣਾ।
ਲਓ ਵੀ, ਚੈੱਕ ਕਰੋ ਹਨਾ।
ਆਹ ਲਓ ਜੀ,
ਹਾਂਜੀ।
ਅਠਾਈ ਸੌ ਪਚਾਨਵੇਂ ਰੁਪਏ ਦਾ ਆਪਾਂ ਸੂਟ ਹੀ ਦੇ ਦਾਂਗੇ ਵੀਰੇ, ਲਹਿੰਗਾ ਸੂਟ।
ਠੀਕ ਆ ਵੀਰੇ।
ਠੀਕ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਸਭ ਤੋਂ ਸਸਤੀ ਤੇ ਵੱਡੀ ਸੂਟਾਂ ਦੀ ਦੁਕਾਨ ਤੇ ਲੈ ਕੇ ਜਾਣਾ, ਜਿੱਥੋਂ ਤੁਸੀਂ ਬਹੁਤ ਘੱਟ ਰੇਟਾਂ ਤੇ ਸੂਟ ਲੈ ਸਕਦੇ ਹੋ। ਤੁਸੀਂ ਸ਼ਾਪ ਤੇ ਪਹੁੰਚਣਾ ਕਿਵੇਂ, ਤੁਹਾਨੂੰ ਪ੍ਰੋਪਰ ਸਾਰਾ ਐਡਰੈਸ ਦਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਐਂਡ ਤੱਕ ਬਾਤ ਜ਼ਰੂਰ ਕਰ ਲਿਓ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਗੁੱਲੂ ਦੀ ਹੱਟੀ, ਸ਼ਹਿਰ ਮਲੇਰਕੋਟਲਾ ਤੇਲੀਆ ਵਾਲਾ ਬਾਜ਼ਾਰ। ਤੁਹਾਨੂੰ ਚੱਲਦੇ ਹਾਂ, ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾਉਂਦੇ ਹਾਂ ਤੇ ਬਹੁਤ ਵੱਡੀਆਂ ਇਹਨਾਂ ਨੇ ਸੂਟਾਂ ਦੇ ਉੱਤੇ ਆਫਰਾਂ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇੱਧਰ ਸਾਰਾ ਸ਼ਹਿਰ ਮਲੇਰਕੋਟਲਾ ਤੇਲੀਆ ਵਾਲਾ ਬਾਜ਼ਾਰ ਹੈਗਾ। ਸਰਹੰਦੀ ਗੇਟ ਐਂਟਰ ਹੋ ਕੇ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਗੁੱਲੂ ਦੀ ਹੱਟੀ। ਆਜੋ ਚੱਲਦੇ ਹਾਂ ਤੁਹਾਨੂੰ ਸ਼ਾਪ ਤੇ ਲੈ ਕੇ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਸੋਹਣੇ ਸੋਹਣੇ ਸੂਟ ਸ਼ਹਿਰ ਮਲੇਰਕੋਟਲੇ ਦੇ। ਤੇ ਆਪਾਂ ਚੱਲਦੇ ਹਾਂ ਉੱਪਰਲੇ ਫਲੋਰ ਤੇ। ਇਹਨਾਂ ਜਿਵੇਂ ਤਿੰਨ ਫਲੋਰ ਨੇ ਹਨਾ, ਤੇ ਆਪਾਂ ਉੱਪਰਲੇ ਫਲੋਰ ਤੇ ਜਾ ਕੇ ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਇਹਨਾਂ ਦੀ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਸੂਟ ਨੇ ਤੇ ਬਹੁਤ ਵੱਡੀਆਂ ਸੂਟਾਂ ਦੇ ਉੱਤੇ ਆਫਰਾਂ ਜਿਹੜੀਆਂ ਇਹਨਾਂ ਨੇ ਲਾਈਆਂ ਹੋਈਆਂ ਨੇ। ਤੇ ਬਾਕੀ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ। ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਅੱਜ ਸ਼ਹਿਰ ਮਲੇਰਕੋਟਲੇ ਦਿਖਾਉਣ ਲੱਗੇ ਹਾਂ ਤੇ ਪ੍ਰੋਪਰ ਸਾਰੇ ਰੇਟ ਦੱਸਾਂਗੇ, ਪ੍ਰੋਪਰ ਸਾਰੀ ਤੁਹਾਨੂੰ ਕਲੈਕਸ਼ਨ ਆਪਾਂ ਜਿਹੜੀ ਉਹ ਸੂਟਾਂ ਦੀ ਦਿਖਾਵਾਂਗੇ। ਵੀਰੇ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਤੇ ਕੀ ਆਫਰਾਂ ਲਾ ਰਹੇ ਹੋ ਫਿਰ?
ਆਫਰਾਂ ਵੀਰੇ ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ ਹੀ ਹੈ, ਤੇ ਆਪਣੇ ਹਜ਼ਾਰ ਰੁਪਏ ਦੇ ਗਿਆਰਾਂ ਸੂਟਾਂ ਦੀ ਆਫਰ ਚੱਲਦੀ ਹੈ, ਹਨਾ, ਉਹ ਹੁਣ ਵੀ ਆਪਣੀ ਕੰਟੀਨਿਊ ਹੀ ਹੈ ਆਫਰ।
ਹਾਂਜੀ। ਓਕੇ ਵੀਰੇ। ਓਕੇ, ਹਜ਼ਾਰ ਦੇ ਗਿਆਰਾਂ ਸੂਟ ਜਾਣੀ।
ਹਾਂ, ਹਜ਼ਾਰ ਦੇ ਗਿਆਰਾਂ ਸੂਟ ਆਪਾਂ ਨੇ ਬੰਦ ਨਹੀਂ ਕੀਤੀ ਹੈਗੀ, ਉਹ ਆਫਰ ਵੀ ਚੱਲ ਰਹੀ ਹੈ।
ਓਕੇ ਵੀਰੇ।
ਉਹ ਸੂਟ ਦੇਖੋ, ਆਪਾਂ ਖੋਲ ਕੇ ਦਿਖਾਣੇ ਆ ਤੁਹਾਨੂੰ, ਠੀਕ ਹੈ।
ਲਓ ਜੀ, ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਹਜ਼ਾਰ ਦੇ ਗਿਆਰਾਂ ਸੂਟ ਨੇ ਔਰ ਵਿਦ ਦੁਪੱਟਾ, ਦੁਪੱਟਾ ਵੀ ਪੂਰਾ ਖੁੱਲ੍ਹਾ ਚੌੜਾ ਹੋਊਗਾ, ਐ ਨਹੀਂ ਹੈਗਾ ਵੀ ਛੋਟਾ ਹੋਊਗਾ, ਠੀਕ ਹੈ।
ਓਕੇ ਵੀਰੇ। ਠੀਕ ਆ ਜੀ।
ਮਾਲ ਮਿਲੂਗਾ ਇਹ ਕੁਆਂਟੀਟੀ ਦੇ ਵਿੱਚ, ਐ ਨਹੀਂ ਹੈਗਾ ਵੀ ਚਲੋ ਆਪਾਂ ਨੇ ਹਫ਼ਤੇ ਦਸ ਦਿਨ ਲਈ ਹੈ, ਜਦੋਂ ਮਰਜ਼ੀ ਆਓ, ਤੁਹਾਨੂੰ ਐਨੀ ਟਾਈਮ ਮਿਲਣਗੇ।
ਹਾਂਜੀ। ਠੀਕ ਆ ਜੀ।
ਵਿੱਚ ਹੀ ਮੋਟੇ ਸੂਟ ਨੇ, ਵਿੱਚ ਹੀ ਪ੍ਰਿੰਟ ਸੂਟ ਨੇ, ਵਿੱਚ ਹੀ ਵਰਕ ਵਾਲੇ ਨੇ, ਠੀਕ ਹੈ।
ਹਾਂਜੀ। ਠੀਕ ਆ ਜੀ।
ਸਾਰੇ ਸੂਟ ਨੇ ਹਜ਼ਾਰ ਦੇ ਗਿਆਰਾਂ ਦੇ ਵਿੱਚ ਹੈ, ਠੀਕ ਹੈ।
ਲਓ ਵੀ, ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਔਰ ਇਹ ਤੋਂ ਇਲਾਵਾ ਤੁਹਾਨੂੰ ਇੱਕ ਆਪਣੀ ਚੱਲ ਰਹੀ ਹੈ ਹਜ਼ਾਰ ਦੇ ਚਾਰ ਸੂਟ, ਹਨਾ, ਤੇ ਉਹ ਵੀ ਆਪਣੀ ਚੱਲ ਹੀ ਰਹੀ, ਉਹ ਵੀ ਆਪਾਂ ਨੇ ਬੰਦ ਨਹੀਂ ਕੀਤੀ, ਉਹ ਵੀ ਆਪਣੀ ਰੈਗੂਲਰ ਚੱਲ ਰਹੀ ਹੈ।
ਓਕੇ। ਹਾਂਜੀ। ਠੀਕ ਆ ਵੀਰੇ।
ਆਹ ਦੇਖੋ, ਇਹ ਆਪਾਂ ਨੇ ਹਜ਼ਾਰ ਦੇ ਚਾਰ ਪਾਏ ਸੀ।
ਲਓ ਵੀ। ਠੀਕ ਆ ਜੀ। ਲਓ ਵੀ ਹਜ਼ਾਰ ਰੁਪਏ ਦੇ ਚਾਰ।
ਇਹ ਆਪਣੀ ਹੁਣ ਵੀ ਇਹਦੇ ਵਿੱਚ ਆਪਾਂ ਨੇ ਵੈਰਾਈਟੀ ਵਧਾਤੀ, ਠੀਕ ਹੈ, ਡਿਜ਼ਾਈਨਿੰਗ ਵਧਾਤੀ।
ਓਕੇ।
ਪਹਿਲਾਂ ਇਹਦੇ ਵਿੱਚ ਚੱਲਦੇ ਤੇ ਤਿੰਨ ਚਾਰ ਡਿਜ਼ਾਈਨ, ਹੁਣ ਇਹਦੇ ਵਿੱਚ ਆਪਾਂ ਨੇ ਘੱਟੋ ਘੱਟ ਦਸ ਡਿਜ਼ਾਈਨ ਕਰਤੇ, ਠੀਕ ਹੈ।
ਹਾਂਜੀ। ਠੀਕ ਆ ਵੀਰੇ।
ਕਲੈਕਸ਼ਨ ਇਹਦੇ ਵਿੱਚ ਆਪਾਂ ਨੇ ਜ਼ਿਆਦਾ ਕਰਤੀ।
ਓਕੇ ਓਕੇ
ਪਰ ਗਾਹਕਾਂ ਦੇ ਬਸ ਫਾਇਦੇ ਕਰਨੇ ਨੇ ਕੁੱਲ ਮਿਲਾ ਕੇ, ਜਿਹੜੀ ਭੈਣ ਆਵੇ ਖੁਸ਼ ਹੋ ਕੇ ਆਵੇ ਆਪਣੇ ਕੋਲ।
ਓਕੇ ਓਕੇ ਵੀਰੇ। ਹਾਂਜੀ ਹਾਂਜੀ। ਲਓ ਜੀ, ਬਾਈ ਕਹਿੰਦਾ ਵੀ ਇਹ ਵੀ ਆਫਰ ਪਹਿਲਾਂ ਵਾਂਗ ਆਪਣੀ ਚੱਲ ਰਹੀ ਆ।
ਇੱਕ ਆਪਾਂ ਨੇ ਬਿਲਕੁਲ ਨਵੇਂ ਬੇਸ 'ਤੇ ਤਿਆਰ ਕਰਾਇਆ ਆ, ਠੀਕ ਹੈ ਜੀ।
ਹਾਂਜੀ।
ਇਹ ਦੇਖੋ, ਇਹ ਵੀ ਬਹੁਤ ਵਧੀਆ ਆ।
ਓਕੇ।
ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਵੱਖਰੋ ਵੱਖਰੀ ਕਈ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
ਠੀਕ ਆ ਵੀਰੇ।
ਹਲੋ, ਆਪਾਂ ਇਹ ਵੀ ਤੁਹਾਨੂੰ ਖੋਲ ਕੇ ਦਿਖਾਣੇ ਆ, ਠੀਕ ਹੈ।
ਲਓ ਜੀ, ਚੈੱਕ ਕਰੋ ਹਨਾ।
ਇਹਦੇ ਤੇ ਜਿਹੜਾ ਵਰਕ ਹੋਇਆ ਹੋਇਆ ਨਾ, ਇਹਦੇ ਮਸ਼ੀਨੀ ਨਾਲ ਹੈਂਡ ਵੀ ਹੋਇਆ ਹੋਇਆ, ਠੀਕ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਔਰ ਦੁਪੱਟੇ ਤੇ ਵੀ ਇਹਦੇ ਚਾਂਦਨਾ ਲੱਗਿਆ ਹੋਏਗਾ। ਤੇ ਆਪਾਂ ਨੇ ਰੇਟ ਕੀ ਦੇਣਾ ਹੈ ਇਹਦਾ? ਤਿੰਨ ਸੌ ਪਝੱਤਰ।
ਲਓ ਜੀ, ਤਿੰਨ ਸੌ ਪਝੱਤਰ ਰੁਪਏ।
ਔਰ ਮਾਲ ਜਿੰਨਾ ਮਰਜੀ, ਮਾਲ ਵਾਲੀ ਕੋਈ ਵੀ ਕਮੀ ਨਹੀਂ।
ਓਕੇ। ਠੀਕ ਆ ਜੀ।
ਕਰ ਇਹਦੇ ਵਿੱਚ ਕਲਰ ਵੀ ਅੱਠ ਹੋਣਗੇ ਆਪਣੇ ਕੋਲ।
ਓਕੇ ਵੀਰੇ। ਲਓ ਵੀ ਅੱਠ ਸੌ ਦੇ।
ਕੁਆਂਟੀਟੀ ਦੀ ਕੋਈ ਦਿੱਕਤ ਹੀ ਨਹੀਂ, ਜਿੰਨੇ ਮਰਜੀ ਦਸ ਚਾਹੀਦੇ ਨੇ, ਪੰਦਰਾਂ ਚਾਹੀਦੇ ਨੇ। ਜਿਹੜੀਆਂ ਭੈਣਾਂ ਨੇ ਵਿਆਹ ਸ਼ਾਦੀਆਂ ਵਾਸਤੇ ਸੂਟ ਲੈਣੇ ਨੇ, ਜਿੱਦਾਂ ਕਿ ਕੱਪੜਾ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਬਣ ਜਾਂਦਾ ਵਿਆਹ ਦਾ, ਆਪਾਂ ਤੀਹ ਤੋਂ ਪੈਂਤੀ ਹਜ਼ਾਰ ਦਾ ਕੱਪੜਾ ਬੰਨ੍ਹ ਕੇ ਦੇਵਾਂਗੇ ਵਿਆਹ ਦਾ।
ਓਕੇ ਜੀ। ਹਾਂਜੀ ਹਾਂਜੀ। ਠੀਕ ਆ ਜੀ। ਲਓ ਵੀ, ਜਿਹਨੇ ਇਕੱਠਾ ਕੱਪੜਾ ਬਾਈ ਕਹਿੰਦਾ ਵੀ ਉਹਦੇ ਵੀ ਆਪਾਂ ਫਾਇਦੇ ਕਰ ਦਾਂਗੇ।
ਤੇ ਇੱਕ ਆਹ ਚੀਜ਼ ਹੈ ਗਲਾਸ ਤੇ, ਕਰਸ਼ ਗਲਾਸ ਤੇ, ਠੀਕ ਹੈ।
ਹਾਂਜੀ। ਓਕੇ ਜੀ।
ਇੱਕ ਪਹਿਲਾਂ ਕਰਸ਼ ਕੱਪੜਾ ਚੱਲਦਾ ਸੀ, ਆਪਣੇ ਕੋਲ ਕਰਸ਼ ਗਲਾਸ ਤੇ ਹੈ।
ਓਕੇ।
ਔਰ ਦੁਪੱਟਾ ਵੀ ਕਰਸ਼ ਗਲਾਸ ਦਾ ਹੀ ਲੱਗਿਆ ਹੋਊਗਾ, ਦੂਜਾ ਨਹੀਂ ਲੱਗਿਆ ਹੋਊਗਾ।
ਠੀਕ ਆ ਜੀ।
ਇਹਦਾ ਰੇਟ ਕੀ ਦੇਣਾ ਆਪਾਂ ਨੇ? ਇਹਦਾ ਆਪਾਂ ਨੇ ਪਿਛਲੀ ਵੀਡੀਓ 'ਚ ਪਾਇਆ ਸੀਗਾ ਛੇ ਸੌ, ਇਸ ਵਾਰ ਆਪਾਂ ਨੇ ਹੋਰ ਫਾਇਦਾ ਕਰਨਾ ਆ, ਹੁਣ ਇਹ ਸਾਢੇ ਪੰਜ ਸੌ ਰੁਪਏ ਦਾ ਲੱਗੂਗਾ।
ਓਕੇ। ਓਕੇ। ਲਓ ਜੀ, ਸਾਢੇ ਪੰਜ ਸੌ ਰੁਪਏ ਦਾ।
ਇਹ ਵੀ ਕੁਆਂਟੀਟੀ ਦੇ ਵਿੱਚ ਮਿਲੂਗਾ। ਇਹਦੇ ਵਿੱਚ ਕਲਰ ਡਿਜ਼ਾਈਨਿੰਗ ਡਾਰਕ ਲਾਈਟ ਹਰ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਤੁਹਾਨੂੰ।
ਠੀਕ ਆ ਵੀਰੇ।
ਇਹਦੇ ਵਿੱਚ ਲਾਈਟ ਚਾਰਟ ਵੀ ਦਿਖਾਉਣਾ, ਬਹੁਤ ਪਿਆਰਾ ਇਹਦਾ ਚਾਰਟ ਆ, ਲਾਈਟ ਚਾਰਟ ਆ ਜੋ ਵੀ ਆਪਣੇ ਕੋਲ।
ਓਕੇ ਓਕੇ ਵੀਰੇ।
ਆਹ ਦੇਖੋ, ਦੋਨੋਂ ਹੀ ਚਾਰਟ, ਡਾਰਕ ਚਾਰਟ ਵੀ ਮਿਲੇਗਾ, ਲਾਈਟ ਚਾਰਟ ਵੀ ਮਿਲੇਗਾ, ਦੋਨੋਂ ਹੀ ਮਿਲਣਗੇ ਵੀਰੇ ਆਪਣੇ ਕੋਲ ਇਹ।
ਠੀਕ ਆ ਜੀ। ਲਓ ਜੀ।
ਆਹ ਦੇਖੋ, ਇਹ ਬਚਿੱਤਰਾ ਕੱਪੜੇ ਤੇ ਮਾਰਕੀਟ ਦੇ ਵਿੱਚ ਕੀ ਰੇਟ ਹੈ ਇਹਦਾ?
ਹਾਂਜੀ। ਹਾਂਜੀ।
ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਹਨਾ, ਵੱਖਰਾ ਵੱਖਰਾ ਰੇਟ ਹੈ।
ਓਕੇ।
ਆਪਾਂ ਕੀ ਰੇਟ ਲਗਾਵਾਂਗੇ ਇਹ ਤੁਹਾਨੂੰ? ਤਿੰਨ ਸੌ ਨੱਬੇ ਰੁਪਏ, ਠੀਕ ਹੈ।
ਲਓ ਜੀ, ਤਿੰਨ ਸੌ ਨੱਬੇ ਰੁਪਏ ਬਚਿੱਤਰਾ।
ਔਰ ਮੈਚਿੰਗ ਨਹੀਂ ਹੋਏਗਾ ਇਹਦੇ ਵਿੱਚ, ਸਾਨੂੰ ਬੜੀ ਗੱਲ, ਇਹ ਆਪਣਾ ਆਲ ਓਵਰ ਕੱਪੜਾ ਹੋਏਗਾ।
ਓਕੇ।
ਜਿਵੇਂ ਸਲਵਾਰ ਵੱਖਰੀ ਹੁੰਦੀ ਹੈ, ਸ਼ਰਟ ਦਾ ਕੱਪੜਾ ਵੱਖਰਾ ਹੁੰਦਾ, ਐਦਾਂ ਕੁਝ ਨਹੀਂ ਹੋਏਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦਾ ਪੂਰਾ ਪੰਜ ਮੀਟਰ ਆਲ ਓਵਰ ਕੱਪੜਾ ਹੋਊਗਾ।
ਠੀਕ ਆ ਵੀਰੇ।
ਇਹਦੇ ਵਿੱਚ ਵੀ ਕਲਰਾਂ ਦੀ ਕੋਈ ਕਮੀ ਨਹੀਂ ਹੈਗੀ ਆਪਣੇ ਕੋਲ, ਡਿਜ਼ਾਈਨਾਂ ਦੀ, ਕਲਰਾਂ ਦੀ, ਜਿੱਦਾਂ ਵੀ ਕੁਆਂਟੀਟੀ ਦੇ ਵਿੱਚ ਮਾਲ ਚਾਹੀਦਾ ਤੁਹਾਨੂੰ ਉੱਦਾਂ ਹੀ ਮਿਲੇਗਾ।
ਹਾਂਜੀ ਹਾਂਜੀ। ਲਓ ਜੀ।
ਆ ਤੁਹਾਨੂੰ ਦਿਖਾਣੇ ਆਪਾਂ ਇਹਦੇ ਵਿੱਚ ਕਲਰ ਕਲੈਕਸ਼ਨ ਸਾਰਾ, ਵਧੀਆ ਵਧੀਆ ਕਲਰ ਹੋਣਗੇ ਇਹਦੇ ਵਿੱਚ।
ਹਾਂਜੀ।
ਇੱਕ ਲੈਣ ਦੇਣ ਦੇ ਵਿੱਚ ਨਾ ਆਪਾਂ ਨੇ ਕਰੇਪ ਤੇ ਤਿਆਰ ਕਰਾਇਆ ਸਾਰਾ ਆਪਣਾ ਬੇਸ, ਆਪਣਾ ਸਾਰਾ ਕੁਝ ਲਾ ਕੇ ਨਾ।
ਹਾਂਜੀ। ਓਕੇ ਵੀਰੇ।
ਟੋਟਲ ਪੰਜ ਮੀਟਰ ਕੱਪੜਾ ਹੋਏਗਾ। ਪਹਿਲਾਂ ਵੀ ਆਪਾਂ ਨੇ ਦੱਸਿਆ ਹੀ ਹੈ ਵੀ ਆਪਣਾ ਸਲਵਾਰ ਹੋਰ ਸ਼ਰਟ ਹੋਰ ਇਦਾਂ ਕੁਝ ਨਹੀਂ ਹੋਏਗਾ, ਪੰਜ ਮੀਟਰ ਆਲ ਓਵਰ ਕੱਪੜਾ ਹੋਊਗਾ।
ਹਾਂਜੀ ਹਾਂਜੀ। ਠੀਕ ਹੈ ਵੀਰੇ।
ਠੀਕ ਹੈ, ਤੇ ਇਹ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਸੂਟ ਮਿਲੂਗਾ।
ਲਓ ਜੀ, ਸਾਢੇ ਤਿੰਨ ਸੌ।
ਚਨੋਨ ਦਾ ਦੁਪੱਟਾ ਹੈ ਵਿਦ ਨਾਲ ਇਹਦੇ ਕਟ ਵਰਕ ਬਣਿਆ ਹੋਊਗਾ ਦੁਪੱਟੇ ਤੇ।
ਠੀਕ। ਓਕੇ ਵੀਰੇ।
ਇਹਦੇ ਵਿੱਚ ਵੀ ਕਲਰ ਤੁਹਾਨੂੰ ਜਿੰਨੇ ਮਰਜ਼ੀ ਲੈ ਲਓ, ਕਲਰ ਵਾਲੀ ਕੋਈ ਦਿੱਕਤ ਨਹੀਂ ਹੈਗੀ, ਕਲਰ ਡਿਜ਼ਾਈਨ ਹਰ ਚੀਜ਼ ਮਿਲੂਗੀ।
ਓਕੇ। ਲਓ ਵੀ, ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲਦੀ ਹੈ ਨਾ।
ਹਾਂ, ਕਲਰ ਆਪਸ਼ਨ ਪੂਰੀ ਮਿਲੇਗੀ ਵੀਰੇ, ਉਹ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ ਜੀ।
ਜਿਹੜੀ ਵੀ ਭੈਣ ਆਪਣੇ ਕੋਲ ਆਊਗੀ ਫਾਇਦਾ ਕਰਕੇ ਭੇਜਾਂਗੇ, ਐ ਨਹੀਂ ਹੈਗਾ।
ਹਾਂਜੀ। ਹਾਂਜੀ।
ਇੱਕ ਹੋਰ ਪਤਾ ਬਹੁਤ ਕਰਦੇ ਨੇ, ਵੀਡੀਓ ਪਾਉਂਦੇ ਨੇ, ਜਦੋਂ ਕਸਟਮਰ ਆਉਂਦਾ ਦੁਕਾਨ ਤੇ, ਦੁਕਾਨਦਾਰ ਦਾ ਆਉਂਦਾ ਸੇਲ ਹੋ ਗਿਆ ਜੀ, ਮੁੱਕ ਗਿਆ ਜੀ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਕੋਲ ਇਦਾਂ ਦਾ ਕੁਝ ਨਹੀਂ ਹੋਊਗਾ।
ਓਕੇ ਵੀਰੇ, ਮਤਲਬ ਜਿਹੜੀ ਚੀਜ਼ ਵੀਡੀਓ ਦਿਖਾਤੀ ਉਹ ਮਿਲੂਗੀ।
ਠੀਕ ਹੈ, ਉਹ ਮਿਲੂਗੀ। ਇਦਾਂ ਨਹੀਂ ਹੈਗਾ ਵੀ ਸੇਲ ਹੋ ਗਿਆ, ਖਤਮ ਹੋ ਗਿਆ ਜਾਂ ਇਦਾਂ ਦਾ ਕੁਝ ਨਹੀਂ ਹੋਊਗਾ।
ਠੀਕ ਆ ਜੀ। ਹਾਂਜੀ।
ਜਦੋਂ ਵੀ ਕਸਟਮਰ ਆਊਗਾ ਵੀਡੀਓ ਦੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੋ ਆਪਾਂ ਨੇ ਵੀਡੀਓ 'ਚ ਪਾਇਆ ਉਹ ਮਿਲੂਗਾ ਕਸਟਮਰ ਨੂੰ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਆ ਵੀਰੇ।
ਇੱਕ ਆਹ ਕਰੇਪ ਤੇ ਆਜੂ ਹੈਵੀ, ਇਹ ਵੀ ਆਲ ਓਵਰ ਕਰੇਪ ਹੀ ਹੋਊਗੀ ਤੇ ਇਹਦੇ ਨਾਲ ਵਿਦ ਚਨੌਨ ਦਾ ਦੁਪੱਟਾ, ਔਰ ਦੁਪੱਟੇ ਤੇ ਵੀ ਵਰਕ ਦੇਖੋ ਔਰ ਸੂਟ ਤੇ ਵੀ ਵਰਕ ਦੇਖੋ, ਔਰ ਕੱਪੜਾ ਵੀ ਪੂਰਾ ਵਧੀਆ ਲੱਗਿਆ ਹੋਊਗਾ।
ਲਓ ਜੀ। ਹਾਂਜੀ। ਹਾਂਜੀ। ਓਕੇ ਵੀਰੇ।
ਤੇ ਇਹਦੇ ਵਿੱਚ ਕਲਰ ਡਿਜ਼ਾਈਨਿੰਗ ਵੱਖਰਾ ਵੱਖਰੀ, ਮੈਂ ਤੁਹਾਨੂੰ ਇੱਕੋ ਇੱਕ ਡਿਜ਼ਾਈਨ ਦਿਖਾ ਰਿਹਾ।
ਹਾਂਜੀ ਹਾਂਜੀ।
ਤੇ ਆਹ ਵੱਖਰਾ ਡਿਜ਼ਾਈਨ ਆ ਗਿਆ, ਆਹ ਵੱਖਰਾ ਡਿਜ਼ਾਈਨ ਆ ਗਿਆ, ਠੀਕ ਹੈ, ਆਹ ਵੱਖਰਾ ਆ ਗਿਆ।
ਓਕੇ ਜੀ।
ਤੇ ਡਿਜ਼ਾਈਨਿੰਗ ਵਾਲੀ ਕੋਈ ਵੀ ਕਮੀ ਨਹੀਂ ਹੈਗੀ ਬ੍ਰਦਰ।
ਲਓ ਵੀ ਚ ਡਿਜ਼ਾਈਨ। ਠੀਕ ਆ ਜੀ।
ਡਿਜ਼ਾਈਨਾਂ ਕਿੰਨੀ ਉਹ ਭੈਣਾਂ ਨੂੰ ਪੂਰਾ ਖੁਸ਼ ਕਰਕੇ ਭੇਜਾਂਗੇ ਆਪਾਂ।
ਓਕੇ ਵੀਰੇ।
ਭੈਣਾਂ ਕਹਿਣਗੀਆਂ ਵੀ ਹਾਂ ਅਸੀਂ ਗਏ ਸੀ, ਜੋ ਚੀਜ਼ਾਂ ਵੀਡੀਓ ਤੇ ਦਿਖਾਈਆਂ ਨੇ ਸਾਨੂੰ ਮਿਲੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਆਹ ਚੀਜ਼ ਆਪਾਂ ਨੇ ਤਿਆਰ ਕਰਾਈ ਹੈ ਸ਼ਿਮਰ ਗਲਾਸ ਤੇ।
ਓਕੇ ਵੀਰੇ।
ਆਹ ਦੇਖੋ ਬ੍ਰਦਰ, ਇਹਦੀ ਕੰਟਰਾਸਟ ਦੇਖੋ ਕਿੰਨੀ ਪਿਆਰੀ ਹੈ।
ਲਓ ਜੀ। ਹਾਂਜੀ।
ਔਰ ਤਿੰਨ ਮੀਟਰ ਦੀ ਬਾਟਮ ਹੋਏਗੀ ਔਰ ਬਾਟਮ ਤੇ ਪੌਂਚੇ ਵਰਕ ਤੇ ਦੁਪੱਟੇ ਤੇ ਚਾਂਦਨਾ।
ਓਕੇ ਵੀਰੇ। ਹਾਂਜੀ। ਓਕੇ।
ਠੀਕ ਹੈ ਜੀ, ਤੇ ਇਹਦੀ ਕਲਰ ਆਪਸ਼ਨ ਵੀ ਇੰਨੀ ਵੀ ਪਿਆਰੀ ਹੈ।
ਓਕੇ।
ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਵੱਖਰੋ ਵੱਖਰੇ ਮਿਲ ਜਾਣਗੇ।
ਹਾਂਜੀ।
ਠੀਕ ਹੈ, ਆਹ ਦੇਖੋ ਇਹਦਾ ਕੰਟਰਾਸਟ ਦੇਖੋ, ਬਹੁਤ ਜ਼ਿਆਦਾ ਪਿਆਰੀ ਕੰਟਰਾਸਟ ਹੈ। ਆਹ ਦੇਖੋ, ਔਰ ਸਾਰੀਆਂ ਦੇ ਬਾਟਮ ਤੇ ਵਰਕ ਹੋਏਗਾ।
ਲਓ ਜੀ। ਠੀਕ ਆ ਜੀ।
ਆਹ ਦੇਖੋ ਜੀ ਬਾਟਮ ਤੇ ਵਰਕ, ਔਰ ਬਾਟਮ ਵੀ ਤਿੰਨ ਮੀਟਰ ਦੀ ਹੋਏਗੀ।
ਹਾਂਜੀ ਹਾਂਜੀ। ਓਕੇ ਵੀਰੇ।
ਠੀਕ ਹੈ, ਇਹਦਾ ਰੇਟ ਕੀ ਦੇਣਾ ਆਪਾਂ ਨੇ ਵੀਰੇ?
ਹਾਂਜੀ।
ਚਾਰ ਸੌ ਪਚਾਨਵੇਂ ਸਿਰਫ।
ਲਓ ਜੀ, ਚਾਰ ਸੌ ਪਚਾਨਵੇਂ ਰੁਪਏ।
ਤੇ ਆ ਗਿਆ ਬੁਟੀਕ ਸਟਾਈਲ।
ਹਾਂਜੀ।
ਇਹ ਆਪਣੇ ਪਹਿਲਾਂ ਵੀ ਇਹਦਾ ਆਪਾਂ ਨੂੰ ਬਹੁਤ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਭੈਣਾਂ ਨੇ ਵੀ ਪਿਆਰ ਦਿੱਤਾ ਆਪਾਂ ਨੂੰ ਇਹ ਵਾਲੇ ਡਿਜ਼ਾਈਨ ਨੂੰ।
ਓਕੇ।
ਉਹਦੇ ਕਰਕੇ ਆਪਾਂ ਨੇ ਭੈਣਾਂ ਦੀ ਰਿਕੁਆਇਰਮੈਂਟ ਤੇ ਹੀ ਦੁਬਾਰਾ ਤੋਂ ਫੇਰ ਰੈਡੀ ਕਰਵਾਇਆ।
ਓਕੇ।
ਠੀਕ ਹੈ, ਤੇ ਇਹਦਾ ਜੋ ਰੇਟ ਆਪਾਂ ਨੇ ਪਿਛਲੀ ਵੀਡੀਓ 'ਚ ਦਿੱਤਾ ਸੀ ਭੈਣਾਂ ਨੂੰ, ਉਹੀ ਰੇਟ ਆਪਾਂ ਨੇ ਦੇਣਾ।
ਹਾਂਜੀ। ਠੀਕ ਆ ਜੀ।
ਠੀਕ ਹੈ, ਆਹ ਦੇਖੋ ਇਹਦੇ ਪੌਂਚੇ ਵੀ ਬਣੇ ਹੋਣਗੇ ਵੀਰੇ ਨਾਲ।
ਓਕੇ।
ਠੀਕ ਹੈ, ਪੌਂਚੇ ਵਰਕ ਹੋਊਗਾ, ਬਾਜੂ ਵਰਕ ਹੋਊਗਾ, ਗਲਾ ਵਰਕ ਤੇ ਦੁਪੱਟਾ ਮਸਲੀਨ ਦਾ ਹੋਊਗਾ।
ਹਾਂਜੀ। ਓਕੇ।
ਦੁਪੱਟਾ ਐ ਨਹੀਂ ਹੋਊਗਾ ਵੀ ਉਈਓ ਦੁਪੱਟਾ ਲਗਾਇਆ ਹੋਇਆ ਕਾਟਨ ਦਾ, ਦੁਪੱਟਾ ਵੀ ਵਧੀਆ ਹੀ ਹੋਊਗਾ।
ਹਾਂਜੀ। ਓਕੇ।
ਔਰ ਕਲਰ ਆਪਸ਼ਨ ਇਹਦੇ ਵਿੱਚ ਜਿੱਦਾਂ ਪਹਿਲਾਂ ਆਉਂਦੀ ਸੀ ਉਦਾਂ ਹੀ ਵੀਹ ਪੱਚੀ ਕਲਰ ਨੇ।
ਠੀਕ ਆ ਜੀ।
ਤੇ ਉਹ ਤੋਂ ਇਲਾਵਾ ਆਹ ਦੇਖੋ ਤੁਸੀਂ, ਇਹ ਆਪਾਂ ਨੇ ਚਾਕਲੇਟ ਆਲ ਓਵਰ ਤੇ,
ਹਾਂਜੀ। ਹਾਂਜੀ।
ਹਲੋ, ਇਹ ਜਿੱਦਾਂ ਵਿਆਹ ਸ਼ਾਦੀਆਂ ਦੇ ਵਿੱਚ ਬੂਆ ਨੂੰ, ਮਾਸੀਆਂ ਨੂੰ, ਹਨਾ, ਸਰਦਾਰੀ ਜਾਂ ਕਲਰ ਚਾਰਟ ਲਾਉਣੇ ਹੁੰਦੇ ਨੇ ਭੈਣਾਂ ਨੇ, ਉਹ ਚੀਜ਼ਾਂ ਤਿਆਰ ਕਰਵਾਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦਾ ਰੇਟ ਕੀ ਹੈ? ਪੰਜ ਸੌ ਪਚਾਨਵੇਂ।
ਲਓ ਜੀ, ਪੰਜ ਸੌ ਪਚਾਨਵੇਂ।
ਆਹ ਦੇਖੋ, ਦੁਪੱਟੇ ਤੇ ਵੀ ਵਰਕ ਹੋਏਗਾ ਤੇ ਸੂਟ ਤੇ ਵੀ, ਔਰ ਕਲਰ ਆਪਸ਼ਨ ਵਾਲੀ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ
ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਿਹਾ ਵੱਖਰੇ ਵੱਖਰੇ ਕਲਰਾਂ ਦੇ ਵਿੱਚ, ਕਿਉਂਕਿ ਆਪਾਂ ਇੱਕੋ ਇੱਕ ਸੂਟ ਖੋਲ ਰਹੇ ਹਾਂ, ਇਸ ਕਰਕੇ ਜੇ ਆਪਾਂ ਸਾਰੇ ਖੋਲਾਂਗੇ ਫਿਰ ਵੀਡੀਓ ਬਹੁਤ ਲੰਬੀ ਹੋ ਜੂ ਵੀਰੇ।
ਹਾਂਜੀ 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 ਹਾਂਜੀ। ਲੰਬੀ ਹੋ ਜੂ, ਹਾਂਜੀ।
ਤੇ ਆਪਾਂ ਤੁਹਾਨੂੰ ਡਿਜ਼ਾਈਨਿੰਗ ਹੀ ਦਿਖਾ ਰਹੇ ਹਾਂ ਵੱਖਰੀ ਵੱਖਰੀ। ਜੋ ਵੀ ਆਪਾਂ ਡਿਜ਼ਾਈਨ ਦਿਖਾਵਾਂਗੇ, ਇੱਕ ਤਰ੍ਹਾਂ ਉਹ ਕਲਰ ਆਪਸ਼ਨ ਹੀ ਹੈ, ਹਨਾ, ਸਾਰੇ ਕਲਰ ਮਿਲਨੇ ਆ ਉਹਦੇ ਵਿੱਚ।
ਲਓ ਜੀ। ਠੀਕ ਹੈ ਜੀ।
ਔਰ ਕਲਰ ਦੇਖੋ ਤੁਸੀਂ, ਪੂਰੇ ਪਿਆਰੇ ਪਿਆਰੇ ਕਲਰ ਹੋਣਗੇ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ।
ਹਾਂਜੀ ਹਾਂਜੀ।
ਔਰ ਕੱਪੜਾ ਸਾਰਿਆਂ ਨਾਲੋਂ ਮੇਨ ਗੱਲ, ਕੱਪੜਾ ਆਪਣਾ ਪੂਰਾ ਆਲ ਓਵਰ ਹੋਊਗਾ, ਐ ਨਹੀਂ ਹੈਗਾ ਵੀ ਸ਼ਲਵਾਰ ਹੋਰ।
ਲਓ। ਠੀਕ ਹੈ ਜੀ।
ਆਹ ਚੀਜ਼ ਦੇਖੋ ਵੀਰੇ, ਆਪਾਂ ਨੇ ਬਿਲਕੁਲ ਨਵੀਂ ਤਿਆਰ ਕਰਾਈ ਹੈ।
ਹਾਂਜੀ। ਓਕੇ।
ਇਹ ਸਰਦੀਆਂ ਵਾਲਾ ਬੇਸ ਹੈ ਔਰ ਬੇਸ ਪੂਰਾ ਹੈਵੀ, ਠੀਕ ਹੈ ਜੀ।
ਓਕੇ। ਲਓ ਵੀ, ਸਰਦੀਆਂ ਵਾਲੇ।
ਦੇਖੋ, ਪੂਰੀ ਸਰਦਾਰੀ ਜੀ ਲੁੱਕ, ਜੈਂਟਰੀ ਲੁੱਕ, ਹਨਾ, ਔਰ ਦੁਪੱਟਾ, ਹਰ ਚੀਜ਼।
ਹਾਂਜੀ।
ਇਹਦਾ ਕਲਰ ਚਾਰਟ ਵੀ ਬਹੁਤ ਜ਼ਿਆਦਾ ਪਿਆਰਾ ਆ।
ਠੀਕ ਹੈ ਜੀ।
ਰੇਟ ਕੀ ਰੱਖਿਆ ਇਹਦਾ ਆਪਾਂ ਨੇ?
ਹਾਂਜੀ।
ਆ ਦੇਖੋ ਵੀਰੇ, ਰੇਟ ਆਪਾਂ ਪਹਿਲਾਂ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ, ਪਹਿਲਾਂ ਅਸੀਂ ਚੀਜ਼ ਦਿਖਾਓ ਔਰ ਕਲਰ ਦਿਖਾਓ।
ਲਓ ਜੀ, ਲਓ ਜੀ।
ਰੇਟ ਵੀਰੇ ਸੱਤ ਸੌ ਪਚਾਨਵੇਂ ਰੁਪਏ ਸਿਰਫ।
ਲਓ ਜੀ, ਸੱਤ ਸੌ ਪਚਾਨਵੇਂ ਰੁਪਏ।
ਸੱਤ ਸੌ ਪਚਾਨਵੇਂ ਦਾ ਸਿਰਫ ਬੇਸ ਲੱਗਿਆ ਹੋਇਆ ਇਹਨੂੰ।
ਠੀਕ ਆ ਵੀਰੇ।
ਕਢਾਈ ਤੇ ਦੁਪੱਟਾ ਦਾ ਭੈਣਾਂ ਨੂੰ ਆਪਾਂ ਗਿਫਟ ਕਰ ਰਹੇ ਹਾਂ।
ਓਕੇ ਜੀ।
ਭੈਣਾਂ ਦੁਕਾਨ ਤੇ ਆਣਗੀਆਂ ਆਪਣੇ ਕੋਲ ਚੱਲ ਕੇ, ਆਪਾਂ ਫਾਇਦਾ ਕਰਨਾ ਵੀ ਮੇਰੇ ਕਹਿਣ ਨਾਲ ਫਾਇਦਾ ਨਹੀਂ, ਕਸਟਮਰ ਕਹੇ ਵੀ ਹਾਂ ਬਾਕੀ ਫਾਇਦਾ ਕੀਤਾ ਆ, ਕਿਉਂਕਿ ਦੁਕਾਨਦਾਰ ਤਾਂ ਹਰ ਕਹਿੰਦਾ ਮੈਂ ਫਾਇਦਾ ਕਰਦਾ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ।
ਆਹ ਦੇਖੋ, ਇਹ ਆਪਾਂ ਨੇ ਕੰਟਰਾਸਟ 'ਚ ਤਿਆਰ ਕਰਾਈ ਹੈ ਚੀਜ਼। ਔਰ ਦੇਖੋ, ਇਹਦੇ ਤੇ ਧਾਗੇ ਦਾ ਵਰਕ ਹੋਏਗਾ ਔਰ ਟੋਟਲੀ ਹੈਂਡ ਦਾ ਵਰਕ ਹੋਏਗਾ।
ਲਓ ਜੀ। ਹਾਂਜੀ।
ਲਵੇ ਕਰਕੇ ਦਿਖਾਓ ਬ੍ਰਦਰ ਤੁਸੀਂ, ਇਹ ਟੋਟਲੀ ਹੈਂਡ ਦਾ ਵਰਕ ਹੋਏਗਾ ਇਹਦੇ ਤੇ।
ਲਓ ਜੀ, ਲਓ ਜੀ। ਠੀਕ ਹੈ ਜੀ।
ਔਰ ਇਹਦੇ ਦੁਪੱਟੇ ਤੇ ਵੀ ਇੰਨਾ ਹੀ ਪਿਆਰਾ ਵਰਕ ਹੈ। ਆਹ ਲਓ, ਦੇਖੋ ਵੀਰੇ,
ਲਓ ਜੀ, ਆਹ ਜਿਹੜਾ ਦੁਪੱਟਾ ਆ ਗਿਆ ਨਾ।
ਇਹਦਾ ਮਾਰਕੀਟ 'ਚ ਰੇਟ ਕੀ ਹੈ?
ਹਾਂਜੀ।
ਸਾਢੇ ਚੌਦਾਂ ਸੌ, ਪੰਦਰਾਂ ਸੌ।
ਓਕੇ।
ਆਪਾਂ ਨੇ ਕੀ ਦੇਣਾ ਇਹ? ਆਪਾਂ ਨੇ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ।
ਲਓ ਜੀ, ਇੱਕ ਹਜ਼ਾਰ ਪਚਾਨਵੇਂ ਰੁਪਏ।
ਹਰ ਸੂਟ ਦੇ ਵਿੱਚੋਂ ਤਿੰਨ ਸੌ, ਚਾਰ ਸੌ, ਪੰਜ ਸੌ ਆਪਾਂ ਨੇ ਫਾਇਦਾ ਕਰਕੇ ਦੇਣਾ, ਠੀਕ ਹੈ।
ਠੀਕ ਆ ਜੀ।
ਆਪਾਂ ਉੱਦਾਂ ਨਹੀਂ ਵੀ ਅੰਨੇ ਦਾ ਫਾਇਦਾ ਕਰਤਾ ਜੀ, ਓਨੇ ਦਾ ਫਾਇਦਾ ਕਰਤਾ ਜੀ, ਇਸ ਤਰ੍ਹਾਂ ਦਾ ਕੁਛ ਨਹੀਂ।
ਹਾਂਜੀ ਹਾਂਜੀ।
ਜੋ ਜੈਨੂਨ ਹੈ ਵੀ ਜਿੰਨੇ ਦਾ ਆਪਾਂ ਕਰ ਸਕਦੇ ਹਾਂ ਹਨਾ, ਵੀ ਉਹ ਆਪਾਂ ਨੇ ਪੂਰਾ ਫਾਇਦਾ ਕਰਕੇ ਦੇਣਾ ਭੈਣਾਂ ਦਾ।
ਓਕੇ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਖੀਨ ਖਾਬ ਪਿਛਲੇ ਸਾਲ ਵੀ ਬਹੁਤ ਵਿਕੀ ਤੀ, ਇਸ ਸਾਲ ਵੀ ਉਨੀ ਹੀ ਵਿਕ ਰਹੀ ਹੈ, ਹਨਾ।
ਹਾਂਜੀ। ਓਕੇ ਜੀ।
ਤੇ ਉਹਦੇ ਵਿੱਚ ਵੀ ਆਪਣੇ ਭੈਣਾਂ ਦਾ ਫਾਇਦਾ ਕਰਨਾ।
ਹਾਂਜੀ
ਓਰੀਜਨਲ ਖੀਨ ਖਾਬ ਹੋਊਗੀ, ਇੱਦਾਂ ਨਹੀਂ ਵੀ ਡੁਪਲੀਕੇਟ।
ਹਾਂਜੀ।
ਲੋਕ ਬਰੋਕਟ ਨੂੰ ਖੀਨ ਖਾਬ ਦੱਸੀ ਜਾਂਦੇ ਨੇ, ਹਨਾ।
ਲਓ ਜੀ, ਖੀਨ ਖਾਬ।
ਤੇ ਉਰੇ ਮੈਂ ਦਿਖਾ ਦਵਾਂ ਤੁਹਾਨੂੰ ਬਰੋਕਟ, ਕਹੀ ਜਾਵਾਂ ਖੀਨ ਖਾਬ, ਇੱਦਾਂ ਦਾ ਕੁਝ ਨਹੀਂ ਕਰਨਾ ਆਪਾਂ ਨੇ।
ਹਾਂਜੀ। ਓਕੇ ਜੀ।
ਜੋ ਚੀਜ਼ ਕਹਾਂਗੇ ਉਹੀ ਹੋਊਗੀ।
ਠੀਕ ਆ ਜੀ।
ਜਦੋਂ ਆਪਣੇ ਕੋਲ ਅਗਲਾ ਵਿਜ਼ਿਟ ਕਰੇ, ਜੋ ਆਪਣੇ ਵੀਡੀਓ ਤੇ ਦਿਖਾਤਾ ਬ੍ਰਦਰ, ਉਹੀ ਮਿਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਔਰ ਖੀਨ ਖਾਬ ਦਾ ਹੀ ਓਰੀਜਨਲ ਬਨਾਰਸੀ ਦਾ ਦੁਪੱਟਾ ਹੋਏਗਾ ਇਹਨੂੰ, ਤੇ ਖੀਨ ਖਾਬ ਦਾ ਸੂਟ ਹੋਏਗਾ।
ਓਕੇ ਜੀ।
ਇਹਦਾ ਰੇਟ ਕੀ ਦੇਣਾ ਵੀਰੇ ਆਪਾਂ ਨੇ?
ਹਾਂਜੀ।
ਇਹ ਤੁਹਾਨੂੰ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਦੇਣਾ ਸਿਰਫ।
ਲਓ ਜੀ, ਛੇ ਸੌ ਪਚਾਨਵੇਂ ਰੁਪਏ।
ਔਰ ਇਹਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੈ, ਮੈਂ ਤੁਹਾਨੂੰ ਦੋ ਤਿੰਨ ਕਲਰ ਦਿਖਾ ਦਿੰਦਾ ਇਹਦੇ।
ਹਾਂਜੀ ਹਾਂਜੀ।
ਇਹਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ, ਜਿਵੇਂ ਵੀ ਨੈਕ ਆ ਗਿਆ ਨਾ, ਇਹਦੇ ਵਿੱਚ ਡਿਜ਼ਾਈਨਿੰਗ ਹੋਰ ਵੱਖਰੀ ਵੱਖਰੀ ਬਹੁਤ ਮਿਲ ਜੂਗੀ।
ਹਾਂਜੀ।
ਸੱਤ ਅੱਠ ਡਿਜ਼ਾਈਨ ਨੇ ਇਹਦੇ ਵਿੱਚ ਆਪਣੇ ਕੋਲ।
ਓਕੇ ਓਕੇ ਜੀ।
ਔਰ ਬਾਕੀ ਇਹ ਤੋਂ ਇਲਾਵਾ ਆਪਣੇ ਕੋਲ ਖੀਨ ਖਾਬ ਜਿੱਦਾਂ ਖੁੱਲੇ ਲੰਪ ਹੁੰਦੇ ਨੇ ਨਾ, ਉੱਦਾਂ ਵੀ ਮਿਲੇਗੀ ਤੁਹਾਨੂੰ।
ਹਾਂਜੀ। ਹਾਂਜੀ।
ਉਹ ਵੀ ਤੁਹਾਨੂੰ ਇੱਕ ਵਾਰ ਨਿਗਾਹ ਕਰਾ ਦਿੰਦੇ ਆ ਭੈਣਾਂ ਨੂੰ।
ਹਾਂਜੀ।
ਉਸ ਤੋਂ ਇਲਾਵਾ ਇੱਕ ਆਹ ਚੀਜ਼ ਹੈ, ਇਹ ਗਲੇ ਤੇ ਹੈਂਡ ਵਰਕ ਤਿਆਰ ਕਰਾਇਆ ਹੋਇਆ ਆਪਾਂ ਨੇ ਨਾ।
ਓਕੇ ਵੀਰੇ।
ਇਹ ਕੱਪੜਾ ਇਹਨੂੰ ਲਾਇਆ ਹੋਇਆ ਟਿਸ਼ੂ ਦਾ,
ਹਾਂਜੀ।
ਟਿਸ਼ੂ ਦਾ ਕੱਪੜਾ ਆ ਤੇ ਟਿਸ਼ੂ ਦਾ ਹੀ ਬ੍ਰਦਰ ਇਹਨੂੰ ਦੁਪੱਟਾ ਆ।
ਲਓ ਜੀ।
ਆ ਲਓ, ਤੇ ਮਾੜਾ ਕੁ ਲਵੇ ਨੂੰ ਕਰਕੇ ਦਿਖਾਓ। ਆਹ ਦੇਖੋ, ਟੋਟਲ ਹੈਂਡ ਦਾ ਕੰਮ ਹੈ ਜਿਹੜਾ ਸਾਰਾ ਕੰਮ ਹੈ ਨਾ, ਇਹ ਟੋਟਲ ਹੈਂਡ ਨਾਲ ਹੋਇਆ ਹੋਇਆ, ਹੱਥ ਨਾਲ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ।
ਠੀਕ।
ਇਹਦਾ ਰੇਟ ਆਪਾਂ ਨੇ ਕੀ ਦੇਣਾ?
ਹਾਂਜੀ।
ਜਿੰਨੇ ਦਾ ਕੱਪੜਾ ਹੈ ਓਨੇ ਦਾ ਆਪਾਂ ਨੇ ਸੂਟ ਦੇਣਾ ਨਾ।
ਹਾਂਜੀ।
ਕਢਾਈ ਤਾਂ ਭੈਣਾਂ ਨੂੰ ਫ੍ਰੀ ਹੈ।
ਓਕੇ ਜੀ।
ਭੈਣਾਂ ਦੇ ਆਪਾਂ ਨੇ ਇਕੱਲਾ ਗੱਲਾਂ 'ਚ ਨਹੀਂ ਫਾਇਦਾ ਕਰਨੇ, ਆਪਾਂ ਨੇ ਅਸਲ ਦੇ ਵਿੱਚ ਫਾਇਦੇ ਕਰਨੇ ਨੇ ਭੈਣਾਂ ਦੇ।
ਹਾਂਜੀ ਹਾਂਜੀ। ਲਓ ਜੀ।
ਆ ਲਓ, ਇਹਦਾ ਆਪਾਂ ਰੇਟ ਦੇਵਾਂਗੇ ਸੱਤ ਸੌ ਪਚਾਨਵੇਂ ਰੁਪਏ।
ਲਓ ਜੀ, ਸੱਤ ਸੌ ਪਚਾਨਵੇਂ ਰੁਪਏ।
ਇਹਦੇ ਵਿੱਚ ਵੀ ਡਿਜ਼ਾਈਨਿੰਗ ਬਹੁਤ ਮਿਲ ਜੂਗੀ, ਪੰਜ ਤੋਂ ਸੱਤ ਇਹਦੇ ਵਿੱਚ ਡਿਜ਼ਾਈਨ ਹੋਣਗੇ।
ਹਾਂਜੀ। ਠੀਕ ਆ ਜੀ।
ਬਾਕੀ ਜਿਵੇਂ ਮੈਂ ਤੁਹਾਨੂੰ ਇਹ ਕਲਰ ਚਾਰਟ ਦਿਖਾਇਆ, ਇਹਦੇ ਵਿੱਚ ਕਲਰ ਚਾਰਟ ਚਾਰ ਨੇ ਆਪਣੇ ਕੋਲ, ਚਾਰੋਂ ਵੱਖਰੇ ਵੱਖਰੇ ਹੋਣਗੇ, ਡਾਰਕ, ਆਈਸਕ੍ਰੀਮ ਹਨਾ, ਸਾਰੇ ਕਲਰ ਚਾਰਟ ਹੋਣਗੇ।
ਹਾਂਜੀ। ਠੀਕ ਆ ਜੀ। ਹਾਂਜੀ। ਹਾਂ
ਕਿ ਆਪਾਂ ਨੇ ਤੁਹਾਨੂੰ ਇਹਦੇ ਵਿੱਚ ਦਿਖਾਏ ਥੇ ਨਾ, ਉਹੀ ਬੇਸ ਦੇ ਵਿੱਚ ਆਏਗਾ।
ਹਾਂਜੀ। ਲਓ।
ਆਹ ਦੇਖੋ ਵੀਰੇ, ਇਹਦੇ ਤੇ ਹੈਂਡ ਦਾ ਕੰਮ ਵੀ ਹੋਏਗਾ ਤੇ ਮਸ਼ੀਨੀ ਵੀ ਕੰਮ ਹੋਏਗਾ।
ਹਾਂਜੀ।
ਔਰ ਇਹਦਾ ਦੁਪੱਟਾ ਵੀ ਪੂਰਾ ਹੈਵੀ ਹੈ, ਜਿੱਦਾਂ ਭੈਣਾਂ ਫੁਲਕਾਰੀ ਨਹੀਂ ਲੈਂਦੀਆਂ ਹੈਗੀਆਂ ਪੂਰੇ ਹੈਵੀ ਹੈਵੀ ਹਨਾ, ਉੱਦਾਂ ਇਹ।
ਹਾਂਜੀ। ਹਾਂਜੀ ਹਾਂਜੀ।
ਔਰ ਇਹਦੇ ਕੱਟ ਵਰਕ ਬਣਿਆ ਹੋਇਆ, ਇਹਦੇ ਵਿੱਚ ਡਿਜ਼ਾਈਨ ਇੱਕ ਹੋਰ ਹੈ ਬਹੁਤ ਪਿਆਰਾ, ਤੇ ਉਹ ਵੀ ਦਿਖਾਉਣਾ।
ਓਕੇ। ਹਾਂਜੀ।
ਤੇ ਵੱਖਰੇ ਵੱਖਰੇ ਡਿਜ਼ਾਈਨ ਤਿਆਰ ਕਰਾਏ ਨੇ ਇਹਦੇ ਵਿੱਚ ਆਪਣੇ ਕੋਲ ਦਸ ਤੋਂ ਬਾਰਾਂ ਡਿਜ਼ਾਈਨ ਨੇ ਵੀਰੇ, ਜਿਹੜੇ ਤੁਹਾਨੂੰ ਆਪਾਂ ਦੋ ਡਿਜ਼ਾਈਨ ਨਿਗਾਹ ਕਰਾ ਦਿੰਦੇ ਆ, ਉਹਦੇ ਤੋਂ ਆਈਡੀਆ ਲੱਗ ਜਾਂਦਾ ਵੀ ਹਾਂ ਕਿੱਦਾਂ ਦੀ ਵੈਰਾਈਟੀ ਹੋਊਗੀ ਹਨਾ।
ਠੀਕ ਆ ਜੀ। ਹਾਂਜੀ।
ਆਪਾਂ ਉਸ ਕਰਕੇ ਤੁਹਾਨੂੰ ਦੋ ਦੋ ਪੀਸ ਉਹ ਕਰਾ ਰਹੇ ਹਾਂ, ਦੋ ਦੋ ਡਿਜ਼ਾਈਨ।
ਹਾਂਜੀ ਹਾਂਜੀ। ਲਓ ਵੀ।
ਔਰ ਦੁਪੱਟਾ ਵੀ ਔਰ ਸੂਟ ਵੀ ਐਨ ਪੂਰਾ ਵਧੀਆ ਹੋਏਗਾ।
ਓਕੇ।
ਇੱਕ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਨੀਚੇ ਦੱਸ ਪਹਿਲਾਂ ਦੱਸਿਆ ਸੀ ਨਾ ਵੀ ਖੀਨ ਖਾਬ, ਆਹ ਦੇਖੋ ਆਪਣੇ ਕੋਲ ਖੀਨ ਖਾਬ ਇਦਾਂ ਵੀ ਹੋਏਗੀ।
ਹਾਂਜੀ ਹਾਂ ਹਾਂਜੀ। ਓਕੇ।
ਜੇ ਕਿਸੇ ਭੈਣ ਨੇ ਵੀ ਆਪ ਤਿਆਰ ਕਰਾਉਣਾ, ਜਿਵੇਂ ਲੈਸਿਸ ਲਾ ਕੇ ਤਿਆਰ ਕਰਾਉਣੀਆਂ ਨਾ ਭੈਣ, ਉਹ ਚੀਜ਼ ਵੀ ਹੋਏਗੀ ਆਪਣੇ ਕੋਲ।
ਹਾਂਜੀ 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 ਹਾਂਜੀ।
ਇਹਦੇ ਵਿੱਚ ਵੀ ਕਲਰ ਆਪਸ਼ਨ ਦੀ ਕੋਈ ਕਮੀ ਨਹੀਂ, ਮੈਂ ਤੁਹਾਨੂੰ ਥੋੜ੍ਹੇ ਜਿਹੇ ਕਲਰ ਨਿਗਾਹ ਕਰਾ ਦਿੰਦਾ।
ਹਾਂਜੀ।
ਇਹਦੇ ਵਿੱਚ ਵੀ ਆਪਣੇ ਕੋਲ ਕਲਰ ਵਾਧੂ ਨੇ,
ਲਓ ਵੀ, ਖੀਨ ਖਾ ਦੇ ਵਿੱਚ ਵੀ ਬਾਈ ਕਹਿੰਦਾ ਜੇ ਕਿਸੇ ਨੇ ਤਿਆਰ ਕਰਵਾਉਣਾ ਨਾ, ਉਹ ਵੀ ਆਪਣੇ ਕੋਲ ਕਲੈਕਸ਼ਨ ਹੁੰਦੀ ਹੈ।
ਔਰ ਉੱਦਾਂ ਵੀ ਸਾਰਾ ਮਿਲੂਗਾ। ਤੇ ਇਹਦੇ ਵਿੱਚ ਕਲਰ ਬਾਈ ਤੋਂ ਤੇਈ ਕਲਰ ਨੇ, ਮੈਂ ਤਾਂ ਤੁਹਾਨੂੰ ਉਹਨਾਂ ਥੋੜ੍ਹੇ ਜਿਹੇ ਦਿਖਾ ਰਿਹਾ, ਕਿਉਂਕਿ ਆਪਣੇ ਨਾ ਦੋ ਤਿੰਨ ਫਲੋਰ ਨੇ ਵੀਰੇ ਦੁਕਾਨ ਦੇ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਓਕੇ ਜੀ।
ਆਪਣੇ ਕੋਲ ਨੀਚੇ ਵੀ ਹੈ ਤੇ ਉੱਪਰ ਵੀ ਹੈ।
ਹਾਂਜੀ।
ਹੁਣੇ ਮੈਂ ਤੁਹਾਨੂੰ ਨੀਚੋਂ ਮੰਗਵਾ ਕੇ ਦਿਖਾਇਆ ਨਾ, ਆਪਣੀ ਦੁਕਾਨ ਦੇ ਹੈਗੇ ਫਲੋਰ ਤਿੰਨ ਹਨਾ।
ਓਕੇ ਓਕੇ। ਹਾਂਜੀ।
ਤੇ ਉਹ ਤੋਂ ਇਲਾਵਾ ਆਹ ਚੀਜ਼ਾਂ ਆ ਜਾਂਦੀਆਂ ਨੇ, ਜਿੱਦਾਂ ਹੈਂਡ ਵਰਕ ਵਿਆਹ ਸ਼ਾਦੀਆਂ ਦੇ ਵਿੱਚ ਭੈਣਾਂ ਲਾਉਣੇ ਹੁੰਦੇ ਹਨਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਕੁੜੀਆਂ ਨੂੰ ਲਾਣੀਆਂ ਨੇ, ਕੁਆਰੀਆਂ ਕੁੜੀਆਂ ਨੂੰ ਲਾਣੇ ਨੇ ਹਨਾ, ਵਿਆਹ ਸ਼ਾਦੀ 'ਚ ਆਨੰਦ ਨੂੰ, ਇਹ ਚੀਜ਼ਾਂ ਉਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ।
ਓਕੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਆਹ ਦੇਖੋ, ਇਹ ਆਪਾਂ ਨੇ ਗਲਾਸ 'ਤੇ ਤਿਆਰ ਕਰਾਇਆ ਸਾਰਾ ਆਪਣਾ।
ਲਓ ਜੀ।
ਔਰ ਇਹਦੇ ਵਿੱਚ ਤੁਸੀਂ, ਤੁਹਾਨੂੰ ਮੈਂ ਦੱਸਦਾ, ਪਹਿਲਾਂ ਪੀਸ ਖੋਲ੍ਹਣ ਦਿਓ। ਆਹ ਦੇਖੋ, ਇਹਦੇ 'ਤੇ ਨਾ ਬ੍ਰਦਰ ਆਪਾਂ ਨੇ ਇੱਕ ਵੀ ਮਸ਼ੀਨ ਦਾ ਕੰਮ ਨਹੀਂ ਹੈਗਾ, ਜਿਹੜਾ ਟੋਟਲ ਕੰਮ ਹੈ ਇਹ ਸਾਰਾ ਹੈਂਡ ਨਾਲ ਬਣਿਆ ਹੋਇਆ, ਹੱਥ ਨਾਲ ਤਿਆਰ ਹੋਇਆ ਹੋਇਆ ਪੀਸ ਹੈ।
ਹਾਂਜੀ। ਹਾਂਜੀ। ਠੀਕ ਆ ਵੀਰੇ। ਹਾਂਜੀ। ਓਕੇ।
ਮਸ਼ੀਨ ਦਾ ਇੱਕ ਧਾਗਾ ਵੀ ਨਹੀਂ ਹੋਏਗਾ ਆਪਣੇ ਪੀਸ 'ਤੇ।
ਓਕੇ ਵੀਰੇ।
ਲਓ ਜੀ, ਔਰ ਸਲਵਾਰ ਜਿਹੜੀ ਲੱਗੀ ਹੋਊਗੀ ਨਾ, ਲੋਕੀ ਸਲਵਾਰ ਲਾਈ ਜਾਂਦੇ ਨੇ ਮਸਲੀਨ ਦੀ, ਜਿਹੜੀ ਆਪਣੀ ਸਲਵਾਰ ਹੋਊਗੀ ਪਿਓਰ ਸਿਲਕ ਦੀ ਹੋਊਗੀ।
ਹਾਂਜੀ। ਹਾਂਜੀ। ਓਕੇ।
ਠੀਕ ਹੈ, ਪਿਓਰ ਸਿਲਕ ਦੀ ਸਲਵਾਰ ਔਰ ਇਹਨੂੰ ਗਲਾਸ ਦਾ ਹੀ ਦੁਪੱਟਾ ਲਗਾਇਆ ਹੋਏਗਾ ਆਪਾਂ ਨੇ, ਗੋਟਾ ਪੱਤੀ ਵਾਲੀਆਂ ਲੈਸਾਂ ਲਗਾ ਕੇ ਐਨ ਵਧੀਆ।
ਹਾਂਜੀ। ਠੀਕ ਆ ਵੀਰੇ। ਓਕੇ।
ਔਰ ਇਹਦੇ ਬਾਜੂ ਤੇ ਵੀ ਵਰਕ ਹੋਏਗਾ, ਹਨਾ।
ਹਾਂਜੀ।
ਤੇ ਕਲਰ ਆਪਸ਼ਨ ਤਾਂ ਵੀ ਐਨ ਪੂਰੀ ਵਧੀਆ ਹੀ ਹੈ, ਜੋ ਹੁਣ ਪਸੰਦ ਕਰਦੇ ਨੇ, ਤੇ ਉਹ ਕਲਰ ਆਪਾਂ ਨੇ ਤਿਆਰ ਕਰਾਏ ਨੇ।
ਹਾਂਜੀ ਹਾਂਜੀ। ਹਾਂਜੀ।
ਆ ਦੇਖੋ ਕਲਰ ਆਪਸ਼ਨ।
ਲਓ ਜੀ।
ਇਹਦਾ ਰੇਟ ਕੀ ਦੇਵਾਂਗੇ ਆਪਾਂ ਤੁਹਾਨੂੰ?
ਹਾਂਜੀ।
ਤੁਸੀਂ ਦੱਸ ਦਿਓ, ਆਪਾਂ ਉਹੀ ਦੇ ਦਾਂਗੇ। ਇੰਨਾ ਫਾਇਦਾ ਕਰ ਦੇਣਾ ਭੈਣਾਂ ਦਾ।
ਅੱਛਾ ਜੀ।
ਇਹ ਆਪਾਂ ਨੇ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਦੇਵਾਂਗੇ ਭੈਣਾਂ ਨੂੰ।
ਲਓ ਜੀ, ਸਾਢੇ ਤੇਰਾਂ ਸੌ।
ਆ ਲਓ, ਇਹ ਬਹੁਤ ਲਿਮਟਿਡ ਜਿਹਾ ਹੈ, ਆਪਾਂ ਨੇ ਹੁਣ ਤਿਆਰ ਕਰਾਇਆ ਨਵਾਂ ਕਨਸੈਪਟ।
ਹਾਂਜੀ। ਓਕੇ।
ਜੇ ਆਪਾਂ ਨੂੰ ਭੈਣਾਂ ਦਾ ਵਧੀਆ ਰਿਸਪੌਂਸ ਮਿਲਿਆ ਤਾਂ ਫਿਰ ਆਪਾਂ ਇਹਦਾ ਵੀ ਅੱਲਾ ਚਾਹੇ ਗਾਹ ਪਾ ਦਾਂਗੇ ਇਸ ਚੀਜ਼ ਦਾ ਵੀ।
ਹਾਂਜੀ। ਓਕੇ ਓਕੇ ਜੀ, ਠੀਕ ਹੈ ਜੀ।
ਤੇ ਮੋਰ ਵਾਲਾ ਜਿਵੇਂ ਆਪਣਾ ਪਹਿਲਾਂ ਚੱਲ ਹੀ ਰਿਹਾ ਸੀ, ਹਨਾ, ਇਹਨੂੰ ਤਾਂ ਕੀ ਖੋਲਣਾ ਆਪਾਂ ਨੇ।
ਹਾਂਜੀ। ਹਾਂਜੀ।
ਤੇ ਇਹ ਜਿੱਦਾਂ ਆਪਾਂ ਤੇਰਾਂ ਸੌ ਦੇ ਦੋ ਦੇ ਹੀ ਰਹੇ ਹਾਂ ਪਹਿਲਾਂ ਤੋਂ ਹੀ, ਇਹ ਹਾਂ ਇਹ ਆਪਣਾ ਵੀਰੇ ਉਦਾਂ ਹੀ ਚੱਲ ਰਿਹਾ।
ਓਕੇ। ਲਓ ਵੀ, ਤੇਰਾਂ ਸੌ ਦੇ ਦੋ ਮੋਰ ਵਾਲੇ। ਓਕੇ।
ਠੀਕ ਹੈ, ਆਹ ਚੀਜ਼ ਆਪਣਾ ਕਸ਼ਮੀਰੀ ਕਰਾਚੀ, ਇਹ ਆਪਣਾ ਇਹ ਵੀ ਪਹਿਲਾਂ ਤੋਂ ਚੱਲ ਹੀ ਰਿਹਾ, ਹਨਾ, ਤੇ ਇਹ ਵੀ ਉਦਾਂ ਹੀ ਕੰਟੀਨਿਊ ਹੀ ਹੈ।
ਹਾਂਜੀ। ਹਾਂਜੀ। ਓਕੇ।
ਇਹ ਚੀਜ਼ਾਂ ਮੈਂ ਤਾਂ ਨਹੀਂ ਕਰਾ ਰਿਹਾ ਵੀ ਪਹਿਲਾਂ ਵਾਲੀਆਂ ਵੀਡੀਓ ਦੇਖਣ ਪੈਣਾ ਵੀ ਉਹਨਾਂ ਨੂੰ ਐ ਹੋਵੇ ਵੀ ਕਿਤੇ ਖਤਮ ਹੋ ਗਿਆ।
ਹਾਂਜੀ ਹਾਂਜੀ।
ਨਹੀਂ, ਇਹ ਵੀ ਵੀਰੇ ਆਪਣਾ ਜਿਹੜਾ ਆਪਣੇ ਪਹਿਲਾਂ ਵੀਡੀਓ ਤੇ ਵੀ ਪਾਤਾ, ਉਹ ਵੀ ਕੰਟੀਨਿਊ ਹੀ ਆਪਣੀਆਂ ਸਾਰੀਆਂ ਆਫਰਾਂ ਜੋ ਵੀ ਚੱਲ ਰਹੀਆਂ ਨੇ।
ਓਕੇ ਓਕੇ ਵੀਰੇ। ਠੀਕ ਆ ਵੀਰੇ।
ਜਿੱਦਾਂ ਕਿ ਆਪਣੇ ਏਕੇ ਦੇ ਦਿਖਾਏ ਤੇ, ਹਨਾ, ਉਹ ਵੀ ਆਪਣੇ ਕੰਟੀਨਿਊ ਨੇ।
ਹਾਂਜੀ।
ਇਹ ਕਿਤੇ ਪਸ਼ਮੀਨਾ ਓਰੀਜਨਲ, ਇਹ ਵੀ ਆਪਣੇ ਉਹੀ ਰੇਟਾਂ ਤੇ ਉਵੇਂ ਹੀ ਸਾਰਾ ਕੁਝ ਚੱਲ ਰਿਹਾ ਇਹਨਾਂ ਦਾ ਵੀ, ਹਨਾ।
ਹਾਂਜੀ। ਠੀਕ ਆ ਵੀਰੇ।
ਇਹ ਸਾਰਿਆਂ ਨਾਲੋਂ ਮੇਨ ਗੱਲ, ਆਪਾਂ ਏਕੇ ਦਾ ਕਹਾਂਗੇ ਤਾਂ ਏਕੇ ਦਾ ਹੀ ਹੋਊਗਾ।
ਠੀਕ ਆ ਜੀ।
ਐ ਨਹੀਂ ਹੈਗਾ ਵੀ ਜੇ ਆਪਾਂ ਕਹਿ ਤਾ ਏਕੇ ਦਾ ਹੈਗਾ ਕੁਝ ਹੋਰ ਹੈ, ਬਕਾਇਦਾ ਆਪਣੇ ਲਿਫਾਫੇ ਤੇ ਵੀ ਹੋਊਗਾ।
ਹਾਂਜੀ। ਓਕੇ।
ਹਲੋ, ਜਿਹੜਾ ਮਰਜ਼ੀ ਪੀਸ ਚੱਕ ਲਓ, ਕੱਲਾ ਕਹਿਣ ਚ ਏਕੇ ਨਹੀਂ, ਰਿਐਲਿਟੀ ਦੇ ਵਿੱਚ ਏਕੇ ਹੋਏਗਾ, ਹਨਾ।
ਲਓ ਵੀ, ਲਿਫਾਫੇ 'ਤੇ ਵੀ ਲਿਖਿਆ ਏ ਕੇ। ਹਾਂਜੀ। ਹਾਂਜੀ ਹਾਂਜੀ। ਠੀਕ ਆ ਵੀਰੇ।
ਉਸ ਤੋਂ ਇਲਾਵਾ ਤੁਹਾਨੂੰ ਮੈਂ ਦਿਖਾਣਾ ਫਿਰ ਜਿੱਦਾਂ ਵਿਆਹ ਸ਼ਾਦੀਆਂ 'ਚ ਬਰੀਆਂ 'ਚ ਆਪਾਂ ਨੇ ਦੇਣੇ ਹੁੰਦੇ ਨੇ ਸੂਟ, ਉਹ ਬਹੁਤ ਚੀਜ਼ਾਂ ਨੇ।
ਹਾਂਜੀ ਹਾਂਜੀ।
ਆ ਤਾਂ ਪਹਿਲਾਂ ਆਪਾਂ ਨੂੰ ਆਪਾਂ ਤੁਹਾਨੂੰ ਭੈਣ ਵਾਲੇ ਦਿਖਾਣੇ ਆ, ਜਿੱਦਾਂ ਆਪਣੀਆਂ ਗਰਲਿਸ਼ ਲੁੱਕ ਦੇ ਵਿੱਚ ਆਪਾਂ ਕਹਿ ਦਿੰਦੇ ਆ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕਰਸ਼ ਕੱਪੜੇ ਤੇ ਹੈ।
ਓਕੇ।
ਹਲੋ ਵੀਰੇ, ਕਰਸ਼ ਦੀ ਇਹਦੇ ਨੂੰ ਲੱਗੀ ਹੋਈ ਹੈ ਸ਼ਰਟ ਤੇ ਬਾਟਮ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮਸਲੀਨ ਦੀ ਨਹੀਂ ਹੋਊਗੀ, ਪਿਓਰ ਸਿਲਕ ਦੀ ਹੋਊਗੀ ਬਾਟਮ, ਮਸਲੀਨ ਵਾਲਾ ਕੋਈ ਕੰਮ ਨਹੀਂ, ਹਨਾ।
ਲਓ ਜੀ। ਓਕੇ। ਹਾਂਜੀ। ਹਾਂਜੀ ਹਾਂਜੀ। ਓਕੇ ਵੀਰੇ। ਠੀਕ ਆ।
ਆ ਦੇਖੋ ਇਹਦਾ ਕੰਮ ਚੈੱਕ ਕਰਾ ਵੀਰੇ,
ਲਓ ਜੀ। ਅੱਛਾ ਜੀ।
ਇਹ ਟੋਟਲ ਹੈਂਡ ਦਾ ਕੰਮ ਹੋਊਗਾ, ਮਸ਼ੀਨ ਦਾ ਇੱਕ ਧਾਗਾ ਵੀ ਨਹੀਂ ਹੋਊਗਾ।
ਓਕੇ ਵੀਰੇ।
ਜੇ ਮਸ਼ੀਨ ਦਾ ਧਾਗਾ ਇਹਦੇ ਤੇ ਜਿਹੜੇ ਪੀਸ ਆਪਾਂ ਨੇ ਕਿਹੇ ਨੇ, ਹਨਾ, ਇਹ ਤੇ ਕੋਈ ਸਾਬਤ ਕਰਦਾ ਆਪਾਂ ਪੀਸ ਫ੍ਰੀ ਦੇ ਦਾਂਗੇ ਵੀਰੇ।
ਹਾਂਜੀ। ਹਾਂਜੀ। ਠੀਕ ਆ ਵੀਰੇ।
ਇਹਦਾ ਰੇਟ ਕੀ ਦੇਣਾ ਆਪਾਂ ਨੇ?
ਹਾਂਜੀ।
ਇਹਦਾ ਰੇਟ ਆਪਾਂ ਦੇਵਾਂਗੇ ਵੀਰੇ ਤੇਰਾਂ ਸੌ ਪਚਾਨਵੇਂ ਰੁਪਏ ਸਿਰਫ।
ਲਓ ਜੀ, ਤੇਰਾਂ ਸੌ ਪਚਾਨਵੇਂ ਰੁਪਏ।
ਭੈਣਾਂ ਦੇ ਪੂਰੇ ਫਾਇਦੇ ਕਰਨੇ ਨੇ ਆਪਾਂ ਨੇ।
ਹਾਂਜੀ।
ਔਰ ਜੋ ਆਪਾਂ ਵੀਡੀਓ 'ਚ ਰੇਟ ਦੱਸ ਰਹੇ ਹਾਂ, ਹਨਾ, ਸਾਨੂੰ ਨਾਲੋਂ ਆਸਾਨੀ ਕੀ ਭੈਣਾਂ ਸਕਰੀਨਸ਼ਾਟ ਕਰ ਲਿਆਉਣ, ਆ ਕੇ ਆਪਣੇ ਤੋਂ ਪੀਸ ਲੈ ਲੈਣ।
ਹਾਂਜੀ। ਓਕੇ। ਠੀਕ ਆ ਜੀ।
ਉਹਨਾਂ ਦੇ ਵਿੱਚ ਉਹਨਾਂ ਦੇ ਵੀ ਟਾਈਮ ਦੀ ਵੇਸਟਿੰਗ ਨਹੀਂ ਹੋਊਗੀ, ਸਾਡੇ ਵੀ ਨਹੀਂ, ਹਨਾ, ਉਹਨਾਂ ਦਾ ਵੀ ਫਾਇਦਾ ਸਾਡਾ ਵੀ ਫਾਇਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਵੀ ਇਹ ਖਤਮ ਹੋ ਗਿਆ ਜੀ, ਮੁੱਕ ਗਿਆ ਜੀ, ਹੈਗਾ ਨਹੀਂ ਜੀ, ਮੰਗਵਾ ਦਾਂਗੇ ਜੀ, ਇਸ ਤਰ੍ਹਾਂ ਦਾ ਅੱਲਾ ਚਾਹੇ ਕੁਛ ਵੀ ਨਹੀਂ ਹੋਊਗਾ।
ਓਕੇ ਜੀ। ਹਾਂਜੀ ਹਾਂਜੀ।
ਜੋ ਚੀਜ਼ ਆਪਾਂ ਕਹਾਂਗੇ ਪੱਲਾ ਚਾਹੇ ਆਪਾਂ ਉਹ ਦਵਾਂਗੇ।
ਠੀਕ ਆ ਜੀ।
ਹੁਣ ਜਿੱਦਾਂ ਇਹ ਸੂਟ ਦਿਖਾਇਆ ਮੈंने ਤੁਹਾਨੂੰ ਗਲਾਸ ਤੇ, ਹਨਾ, ਇਹ ਵੀ ਟੋਟਲ ਦੁਪੱਟਾ ਵੀ ਦੇਖੋ, ਟੋਟਲ ਹੈਂਡ ਨਾਲ ਬਣਿਆ ਹੋਇਆ, ਹਨਾ, ਤੇ ਚਾਰੇ ਕੋਨਿਆਂ ਤੇ ਬੂਟੇ ਹੋਣਗੇ ਹੈਂਡ ਦੇ।
ਹਾਂਜੀ। ਲਓ ਵੀ। ਹਾਂਜੀ। ਹਾਂਜੀ ਹਾਂਜੀ।
ਤੇ ਪੱਲਾ ਇਹਦਾ ਦੇਖੋ, ਆਪਾਂ ਫੇਰ ਚੱਕ ਕੇ ਦਿਖਾ ਦਿੰਦੇ ਹਾਂ ਇੱਕ ਵਾਰ।
ਲਓ ਜੀ।
ਆ ਲਓ, ਦੇਖੋ ਬ੍ਰਦਰ,
ਹਾਂਜੀ।
ਇਹ ਟੋਟਲ ਹੈਂਡ ਨਾਲ ਹੈ, ਹਨਾ। ਇਹ ਤੇ ਵੀ ਇੱਕ ਮਸ਼ੀਨ ਦਾ ਧਾਗਾ ਨਹੀਂ ਹੋਊਗਾ।
ਹਾਂਜੀ। ਹਾਂਜੀ।
ਇਹ ਦੁਪੱਟਾ ਕਟ ਵਰਕ ਨਾਲ ਬਣਿਆ ਹੋਇਆ। ਇਹਦਾ ਕੀ ਰੇਟ ਦੇਣਾ ਆਪਾਂ ਨੇ?
ਹਾਂਜੀ।
ਇਹ ਉੱਨੀ ਸੌ ਪਚਾਨਵੇਂ ਰੁਪਏ ਦਾ ਸੂਟ ਦੇ ਦਾਂਗੇ ਵੀਰੇ ਆਪਾਂ।
ਲਓ ਜੀ, ਉੱਨੀ ਸੌ ਪਚਾਨਵੇਂ ਦਾ।
ਪਹਿਲਾਂ ਇਹ ਆਪਾਂ ਨੇ ਜ਼ਿਆਦਾ ਮਹਿੰਗਾ ਆਉਂਦਾ ਥਾ ਆਪਾਂ ਨੂੰ, ਉਸ ਹਿਸਾਬ ਨਾਲ ਹੀ ਆਪਾਂ ਨੇ ਵੀਡੀਓ 'ਚ ਪਾਇਆ ਹੋਇਆ ਦਾ।
ਓਕੇ। ਓਕੇ।
ਹੁਣ ਆਪਾਂ ਨੇ ਰੈਡੀ ਕਰਵਾਇਆ ਹਨਾ, ਦੁਬਾਰਾ ਤੋਂ ਰੈਡੀ ਕਰਵਾ ਕੇ ਆਪਾਂ ਨੂੰ ਘੱਟ ਪਿਆ ਤਾਂ ਆਪਾਂ ਨੇ ਘਟਾਤਾ।
ਹਾਂਜੀ। ਓਕੇ।
ਇਹ ਨਹੀਂ ਹੈਗਾ ਵੀ ਉਹੀ ਰੇਟ ਚੱਲ ਰਿਹਾ।
ਠੀਕ ਠੀਕ ਆ ਵੀਰੇ।
ਜਿਹਦੇ ਵਿੱਚ ਵੀ ਫਾਇਦਾ ਹੋਊਗਾ ਭੈਣਾਂ ਦਾ, ਫਾਇਦਾ ਨਾਲੋਂ ਨਾਲ ਕਰਨਾ ਆਪਾਂ ਨੇ।
Okay okay.
ਜਿੱਦਾਂ ਕਿ ਇਹ ਲਹਿੰਗੇ ਸੂਟ ਆ ਜਾਂਦੇ ਨੇ, ਇਹ ਵੀ ਮਿਲਣਗੇ ਵੀਰੇ ਆਪਣੇ ਕੋਲ।
ਹਾਂਜੀ। ਓਕੇ।
ਆ ਲਓ, ਇਹ ਸ਼ਰਟ ਹੈ।
ਹਾਂਜੀ।
ਆ ਦੇਖੋ, ਇਹ ਪਿਓਰ ਸਿਲਕਾਂ ਤੇ ਹੋਣਗੇ, ਜਿਹੜੀਆਂ ਓਰੀਜਨਲ ਸਿਲਕਾਂ ਹੁੰਦੀਆਂ, ਡੂਪੀਨ ਸਿਲਕ ਕਹਿ ਦਿੰਦੇ ਆਪਾਂ, ਹਨਾ, ਤੇ ਉਹ ਸਿਲਕ ਹੋਊਗੀ ਇਹ।
ਓਕੇ। ਹਾਂਜੀ ਹਾਂਜੀ। ਓਕੇ ਵੀਰੇ।
ਤੇ ਔਰ ਬਾਜੂ ਤੇ ਦੇਖੋ ਵਰਕ, ਬਾਜੂ ਵੀ ਫੁੱਲ ਹੈਵੀ ਹੋਣਗੇ, ਹਨਾ, ਤੇ ਪੂਰਾ ਸ਼ਰਟ ਫੁੱਲ ਹੈਵੀ ਹੈ।
ਹਾਂਜੀ। ਹਾਂਜੀ ਹਾਂਜੀ।
ਔਰ ਇਹਦਾ ਲਹਿੰਗਾ ਵੀ ਇੰਨਾ ਹੀ ਸੋਹਣਾ ਬਣਿਆ ਹੋਇਆ।
ਲਓ ਜੀ। ਓਕੇ।
ਇਹ ਲਹਿੰਗਾ ਸੂਟ ਲੈ ਕੇ ਵਿਆਹ ਵਿਆਹ ਸ਼ਾਦੀ ਤੇ ਲਹਿੰਗਾ ਲੈਣ ਦੀ, ਡਰੈਸ ਲੈਣ ਦੀ ਲੋੜ ਨਹੀਂ ਹੈਗੀ।
ਹਾਂਜੀ।
ਜਿੰਨੇ ਦਾ ਆਪਾਂ ਭੈਣਾਂ ਰੈਂਟਡ ਸੂਟ ਲੈਂਦੀਆਂ ਨਾ ਲਹਿੰਗੇ ਵਾਲਾ, ਓਨੇ 'ਚ ਆਪਾਂ ਸੂਟ ਹੀ ਦੇ ਦਾਂਗੇ, ਵੀ ਜਦੋਂ ਦਿਲ ਕੀਤਾ ਉਦੋਂ ਹੀ ਪਾ ਲਿਆ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ।
ਆਪਾਂ ਓਨੇ ਰੇਟ ਦੇ ਵਿੱਚ ਇਹ ਸੂਟ ਹੀ ਦੇ ਦੇਣਾ।
ਲਓ ਵੀ, ਚੈੱਕ ਕਰੋ ਹਨਾ।
ਆ ਲਓ ਜੀ,
ਹਾਂਜੀ।
ਇਹ ਅਠਾਈ ਸੌ ਪਚਾਨਵੇਂ ਰੁਪਏ ਦਾ ਆਪਾਂ ਸੂਟ ਹੀ ਦੇ ਦਾਂਗੇ ਵੀਰੇ, ਲਹਿੰਗਾ ਸੂਟ, ਠੀਕ ਹੈ।
ਠੀਕ ਆ ਵੀਰੇ, ਅਠਾਈ ਸੌ ਪਚਾਨਵੇਂ।
ਹੈਗੇ ਇਹਦੇ ਵਿੱਚ ਆਪਣੇ ਕੋਲ ਘੱਟ ਵਾਲੇ ਵੀ ਬਹੁਤ, ਇਹਦੇ ਇਹ ਆਪਣੇ ਕੋਲ ਉੱਨੀ ਸੌ ਤੋਂ ਸ਼ੁਰੂ ਹੋ ਜਾਊਗਾ ਲਹਿੰਗਾ ਸੂਟ, ਹਨਾ।
ਓਕੇ। ਓਕੇ। ਠੀਕ ਆ ਵੀਰੇ।
ਇਸ ਤੋਂ ਉੱਪਰ ਵੀ ਬਹੁਤ ਮਿਲ ਜਾਣਗੇ, ਇਸ ਤੋਂ ਨੀਚੇ ਵੀ ਬਹੁਤ ਮਿਲ ਜਾਣਗੇ।
ਓਕੇ। Okay okay.
ਜਿਸ ਤਰ੍ਹਾਂ ਦੀ ਪਸੰਦ ਹੋਊਗੀ ਭੈਣਾਂ ਦੀ, ਆਪਾਂ ਉਸ ਤਰ੍ਹਾਂ ਦਾ ਹੀ ਸੂਟ ਦੇ ਦਾਂਗੇ, ਠੀਕ ਹੈ।
ਠੀਕ ਆ ਵੀਰੇ।
ਇਸ ਤੋਂ ਇਲਾਵਾ ਆਹ ਦੇਖੋ, ਹੁਣ ਆਹ ਸੂਟ ਹੈ, ਇਹ ਓਰੀਜਨਲ ਸ਼ਿਮਰ ਤੇ ਹੈ ਬ੍ਰਦਰ।
ਹਾਂਜੀ। ਓਕੇ ਵੀਰੇ।
ਇਹਦੇ 'ਚ ਐ ਨਹੀਂ, ਸ਼ਿਮਰ ਤਾਂ ਤਿੰਨ ਸੌ ਦਾ ਵੀ ਸੂਟ ਆਉਂਦਾ, ਸ਼ਿਮਰ ਦਾ ਸੂਟ ਚਾਰ ਸੌ ਦਾ ਵੀ ਆਉਂਦਾ।
ਹਾਂਜੀ। ਹਾਂਜੀ।
ਜਿਹੜਾ ਇਹਨੂੰ ਬੇਸ ਲੱਗਿਆ ਹੋਇਆ ਨਾ, ਸਾਰਿਆਂ ਨਾਲੋਂ ਪਹਿਲਾਂ ਕੱਪੜਾ ਜਿਹੜਾ ਇਹਨੂੰ ਲੱਗਿਆ ਹੋਇਆ, ਉਹ ਪੰਦਰਾਂ ਸੌ ਰੁਪਏ ਦਾ ਇਕੱਲਾ ਖਾਲੀ ਕੱਪੜਾ ਕੱਪੜਾ ਇਹਦਾ।
ਹਾਂਜੀ ਹਾਂਜੀ। ਹਾਂਜੀ।
ਉਹ ਤੋਂ ਬਾਅਦ ਇਹਦੇ ਤੇ ਹੈਂਡ ਵਰਕ ਹੈ।
ਠੀਕ ਆ ਵੀਰੇ। ਓਕੇ।
ਇਹ ਸੂਟ ਆਪਾਂ ਨੇ ਕਿੰਨੇ ਦੇਣਾ? ਪੈਂਤੀ ਸੌ ਪਚਾਨਵੇਂ ਰੁਪਏ ਦਾ।
ਲਓ ਜੀ, ਪੈਂਤੀ ਸੌ।
ਇਹਦੇ ਵਿੱਚ ਘੱਟ ਵਾਲੇ ਵੀ ਬਹੁਤ ਨੇ।
ਓਕੇ।
ਨਹੀਂ, ਪਹਿਲਾਂ ਘੱਟ ਤੋਂ ਉੱਪਰ ਨੂੰ ਜਾਂਦੇ ਨੇ, ਆਪਾਂ ਪਹਿਲਾਂ ਵਧੀਆ ਦਿਖਾਇਆ, ਹੁਣ ਮੈਂ ਇਹਦੇ ਵਿੱਚ ਘੱਟ ਵਾਲੇ ਵੀ ਦਿਖਾ ਦਿੰਦਾ ਤੁਹਾਨੂੰ, ਉਹ ਵੀ ਚੀਜ਼ਾਂ ਹੈਗੀਆਂ ਆਪਣੇ ਕੋਲ।
ਓਕੇ ਵੀਰੇ।
ਆ ਲਓ, ਜਿਵੇਂ ਉਹ ਆਪਾਂ ਨੇ ਪੈਂਤੀ ਸੌ ਪਚਾਨਵੇਂ ਦੱਸਿਆ ਨਾ, ਆਹ ਚੀਜ਼ ਮਿਲੇਗੀ ਆਪਣੇ ਕੋਲ।
ਹਾਂਜੀ।
ਆ ਲਓ,
ਲਓ ਜੀ।
ਦੇਖ ਬ੍ਰਦਰ,
ਹਾਂਜੀ।
ਇਹਦਾ ਪੱਲਾ ਉਹ ਸਾਰਾ ਇਹ ਕੰਮ ਨਾ ਮਸ਼ੀਨੀ ਨਹੀਂ ਹੈਗਾ, ਟੋਟਲ ਹੈਂਡ ਦਾ ਕੰਮ ਹੈ ਸਾਰਾ।
ਹਾਂਜੀ। ਹਾਂਜੀ।
ਔਰ ਇਹਦੀ ਬਾਜੂ ਦੇਖੋ, ਪੂਰੀ ਬਾਂਹ ਦੇ ਸਾਈਜ਼ ਦਾ ਇਹਦੇ ਤੇ ਆਪਣੇ ਕੰਮ ਕਰਾਇਆ ਹੋਇਆ, ਪੂਰੀ ਬਾਜੂ ਬਣੂਗੀ, ਐ ਨਹੀਂ ਹੋਊਗਾ ਵੀ ਹਾਫ, ਹਨਾ।
ਹਾਂਜੀ। ਹਾਂਜੀ।
ਔਰ ਇਹਦਾ ਦੁਪੱਟਾ ਖੁੱਲਣ ਤੋਂ ਫਿਰ ਪੀਸ ਦੱਸਿਓ ਵੀ ਹੈਗਾ ਸੋਹਣਾ ਕਿ ਨਹੀਂ। ਆਹ ਦੇਖੋ ਜੀ,
ਲਓ ਵੀ, ਚੈੱਕ ਕਰੋ ਹਨਾ।
ਆਹ ਲਓ।
ਲਓ ਜੀ।
ਔਰ ਕੰਟਰਾਸਟ ਦੇਖੋ, ਇਹਦੇ ਵਿੱਚ ਵੀ ਕਲਰ ਆਪਸ਼ਨ ਮਿਲੂਗੀ ਤੁਹਾਨੂੰ।
ਓਕੇ।
ਔਰ ਇਹਦਾ ਰੇਟ ਆਪਾਂ ਨੇ ਕੀ ਦੇਣਾ ਤੁਹਾਨੂੰ? ਉਨੱਤੀ ਸੌ ਪਚਾਨਵੇਂ ਰੁਪਏ।
ਲਓ ਜੀ, ਉਨੱਤੀ ਸੌ ਪਚਾਨਵੇਂ।
ਆਹ ਦੇਖੋ, ਜਿਵੇਂ ਆਪਾਂ ਨੇ ਵੈਲਵਟ ਪਾਈ ਹੋਈ ਸੀ ਨਾ, ਆਪਣੇ ਪੁਰਾਣੀਆਂ ਵੀਡੀਓ 'ਚ ਵੀ ਪਾਈ ਹੋਈ ਹੈ।
ਹਾਂਜੀ।
ਔਰ ਇਹ ਤੇ ਹੈਂਡ ਦਾ ਕੰਮ, ਹੈਂਡ ਦਾ ਕੰਮ ਹੋਊਗਾ ਤੇ ਬਾਜੂ, ਠੀਕ ਹੈ ਜੀ, ਤੇ ਪੌਂਚੇ ਵੀ ਨਾਲ ਹੋਣਗੇ ਵਿਦ, ਠੀਕ ਹੈ ਜੀ।
ਓਕੇ ਵੀਰੇ। ਹਾਂਜੀ। ਲਓ ਜੀ। ਹਾਂਜੀ।
ਔਰ ਇਹਦਾ ਦੁਪੱਟਾ ਦਿਖਾਉਣਾ ਤੁਹਾਨੂੰ, ਫੁੱਲ ਹੈਵੀ ਦੁਪੱਟਾ ਹੋਏਗਾ।
ਓਕੇ ਵੀਰੇ।
ਔਰ ਰੇਟ ਜੋ ਆਪਾਂ ਨੇ ਪਿਛਲੀ ਵੀਡੀਓ 'ਚ ਦਿੱਤਾ ਹੋਇਆ, ਰੇਟ ਉਹੀ ਦੇਣਾ ਆਪਾਂ ਨੇ, ਠੀਕ ਹੈ, ਰੇਟ ਨਹੀਂ ਵਧਾਇਆ।
ਹਾਂਜੀ। ਓਕੇ। ਓਕੇ।
ਔਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਜਿਵੇਂ ਆਪਾਂ ਪਹਿਲਾਂ ਨੌਂ ਹਜ਼ਾਰ ਹੁੰਦੀ ਸੀ, ਨੌਂ ਹਜ਼ਾਰ ਵਾਲੀ ਵੈਲਵਟ ਲਾਈ ਹੁੰਦੀ ਸੀ, ਹਨਾ।
ਹਾਂਜੀ। ਹਾਂਜੀ।
ਹੁਣ ਉਹਦੇ ਵਿੱਚ ਕਲਰ ਪੂਰੇ ਕਰਨਾ ਵੀ ਭੈਣਾਂ ਨੂੰ ਕਲਰ ਪੂਰੇ ਕਰਕੇ ਦੇਣੇ ਨੇ। ਇਸ ਵਾਰ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਵੀ ਵਿੱਚ ਹੀ ਲਾਈ ਹੋਈ ਆਪਾਂ ਨੇ, ਠੀਕ ਹੈ ਜੀ।
ਓਕੇ। ਓਕੇ।
ਆਹ ਦੇਖੋ,
ਲਓ ਜੀ।
ਆਹ ਲਓ,
ਹਾਂਜੀ।
ਗਿਆਰਾਂ ਹਜ਼ਾਰ ਵਾਲੀ ਵੀ ਆਪਾਂ ਨੇ ਵਿੱਚ ਹੀ ਲਾਈ ਹੋਈ ਹੈ। ਰੇਟ ਰੇਟ ਨਹੀਂ ਵਧਾਇਆ ਆਪਾਂ ਨੇ, ਰੇਟ ਉਹੀ ਹੈ, ਠੀਕ ਹੈ।
ਓਕੇ ਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਕਲਰ ਆਪਸ਼ਨ, ਡਿਜ਼ਾਈਨਿੰਗ ਵੱਖਰੀ ਵੱਖਰੀ ਜਿੰਨੀ ਮਰਜ਼ੀ, ਡਿਜ਼ਾਈਨਿੰਗ ਵਾਲੀ ਕੋਈ ਦਿੱਕਤ ਨਹੀਂ।
ਓਕੇ। ਓਕੇ।
ਆਪਾਂ ਨੌਂ ਹਜ਼ਾਰ ਲਾਉਂਦੇ ਸੀ, ਇਸ ਵਾਰ ਗਿਆਰਾਂ ਹਜ਼ਾਰ ਵਾਲੀ ਵੀ ਵਿੱਚ ਹੀ ਹੈ। ਰੇਟ ਨਹੀਂ ਵਧਾਇਆ, ਰੇਟ ਉਹੀ ਰੱਖਿਆ ਆਪਾਂ ਨੇ ਫਿਰ ਵੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਵੇਂ ਹੈਂਡ ਵਰਕ ਹੈਵੀ ਚ ਆ ਜਾਂਦੇ ਨੇ, ਆਹ ਦੇਖੋ, ਇਹ ਟੋਟਲ ਜਿਹੜਾ ਇਹਦੇ ਹੈਂਡ ਨਾਲ ਤਿਆਰ ਹੋਇਆ ਹੋਇਆ ਪੀਸ।
ਹਾਂਜੀ।
ਇਹਦੇ ਵਿੱਚ ਕਲਰ ਤੁਹਾਨੂੰ ਬਾਰਾਂ ਤੋਂ ਤੇਰਾਂ ਕਲਰ ਮਿਲਣਗੇ ਇਹ ਡਿਜ਼ਾਈਨ ਦੇ ਵਿੱਚ।
ਓਕੇ।
ਡਿਜ਼ਾਈਨ ਤਾਂ ਜਿੰਨੇ ਵੀ ਆਪਾਂ ਨੇ ਖੋਲ੍ਹੇ ਨੇ, ਸਾਰਿਆਂ ਦੇ ਵਿੱਚ ਕਲਰ ਮਿਲਣਗੇ ਆਪਾਂ ਨੂੰ।
ਹਾਂਜੀ ਹਾਂਜੀ।
ਔਰ ਇਹਦੇ ਬਾਜੂ, ਇਹਦਾ ਪਹਿਲਾਂ ਪੱਲਾ ਦੇਖੋ, ਬਣਿਆ ਹੋਇਆ ਨਾ ਕੱਟ ਵਰਕ ਨਾਲ ਸਾਰਾ ਪੱਲਾ, ਇਹਦੇ ਬਾਜੂ ਵੀ ਕੱਟ ਵਰਕ ਨਾਲ ਹੀ ਨੇ।
ਲਓ ਜੀ। ਹਾਂਜੀ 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 ਹਾਂਜੀ। ਓਕੇ।
ਔਰ ਇਹਦੀ ਜਿਹੜਾ ਪੌਂਚਿਆਂ ਦਾ ਵਰਕ ਆਏਗਾ, ਉਹ ਵੀ ਕੱਟ ਵਰਕ ਨਾਲ ਹੈ, ਹੈਂਡ ਨਾਲ ਹੀ ਕੀਤਾ ਹੋਇਆ ਕੱਟ ਵਰਕ ਵੀ, ਠੀਕ ਹੈ ਜੀ।
ਓਕੇ। ਠੀਕ ਆ ਵੀਰੇ। ਠੀਕ ਆ ਜੀ।
ਔਰ ਇਹਦਾ ਦੁਪੱਟਾ ਖੁੱਲਣ ਦੋ, ਆ ਲਓ ਜੀ,
ਲਓ ਜੀ।
ਇਹਦਾ ਦੁਪੱਟਾ ਵੀ ਕੱਟ ਵਰਕ ਨਾਲ ਹੀ ਹੈ ਵੀਰੇ, ਸਾਰਾ ਕੱਟ ਵਰਕ ਨਾਲ।
ਲਓ ਵੀ, ਦੁਪੱਟਾ ਵੀ ਕੱਟ ਵਰਕ ਨਾਲ ਹੈ।
ਔਰ ਟੋਟਲੀ ਹੈਂਡ ਮਸ਼ੀਨ ਦਾ ਇੱਕ ਧਾਗਾ ਵੀ ਨਹੀਂ ਹੋਊਗਾ ਇਹਦੇ ਤੇ, ਟੋਟਲੀ ਹੈਂਡ ਨਾਲ ਪੀਸ ਤਿਆਰ ਕੀਤਾ ਹੋਇਆ।
ਓਕੇ ਓਕੇ। ਹਾਂਜੀ।
ਰੇਟ ਕੀ ਲੈਣਾ ਆਪਾਂ ਨੇ ਇਹਦਾ? ਇਕੱਤੀ ਸੌ ਪਚਾਨਵੇਂ ਰੁਪਏ ਵੀਰੇ।
ਲਓ ਜੀ, ਇਕੱਤੀ ਸੌ ਪਚਾਨਵੇਂ ਰੁਪਏ।
ਆ ਲਓ, ਇਹ ਤੋਂ ਇਲਾਵਾ ਇੱਕ ਆਹ ਆ ਜਾਂਦਾ, ਆਹ ਦੇਖੋ, ਇਹਦੇ ਵਿੱਚ ਵੀ ਕਲਰ ਤੁਹਾਨੂੰ ਦਸ ਤੋਂ ਬਾਰਾਂ ਕਲਰ ਮਿਲਣਗੇ।
ਹਾਂਜੀ। ਹਾਂਜੀ।
ਇਹ ਵੀ ਟੋਟਲ ਹੈਂਡ ਨਾਲ ਆ ਪੀਸ। ਆ ਦੇਖ ਵੀਰੇ, ਇਹਦੇ ਤੇ ਦਬਕੇ ਦਾ ਕੰਮ ਵੀ ਹੋਊਗਾ ਵਿਦ, ਕੱਲਾ ਹੈਂਡ ਦਾ ਹੀ ਨਹੀਂ, ਵਿਦ ਦਬਕਾ ਵੀ ਹੈ, ਠੀਕ ਹੈ।
ਲਓ ਜੀ। ਓਕੇ ਵੀਰੇ। ਹਾਂਜੀ। ਓਕੇ ਓਕੇ।
ਕੱਲਾ ਨਲਕੀ ਮੋਤੀ ਜਿੱਦਾਂ ਕਰੀ ਜਾਂਦੇ ਉਹ ਚਲਾਈ ਜਾਂਦੇ ਨੇ ਆਪਣੇ, ਉਹ ਨਹੀਂ, ਇਹਦੇ ਵਿੱਚ ਦਬਕਾ ਵੀ ਹੈ।
ਓਕੇ।
ਇਹਦਾ ਵੀ ਰੇਟ ਆਪਾਂ ਨੇ ਸੇਮ ਹੀ ਦੇ ਦੇਣਾ।
ਓਕੇ ਵੀਰੇ।
ਭੈਣਾਂ ਦੇ ਫਾਇਦਾ ਹੀ ਕਰਨੇ ਨੇ ਆਪਾਂ ਨੇ ਐਨ ਪੂਰੇ, ਵੀ ਜਦੋਂ ਆਪਣੇ ਕੋਲ ਆਉਣ, ਦੋ ਸੂਟ ਲੈਣ ਆਉਣ, ਚਾਰ ਲੈ ਕੇ ਜਾਣ, ਠੀਕ ਹੈ।
ਓਕੇ ਓਕੇ। ਹਾਂਜੀ। ਠੀਕ ਹੈ ਜੀ।
ਜਦੋਂ ਆਪਣੇ ਰੇਟ ਸਹੀ ਹੋਣਗੇ, ਚੀਜ਼ ਉਹੀ ਮਿਲੂਗੀ ਜੋ ਆਪਣੇ ਵੀਡੀਓ ਤੇ ਦਿੱਤੀ ਹੈ।
ਹਾਂਜੀ। ਹਾਂਜੀ।
ਤੇ ਹਰ ਬੰਦਾ ਲੈਂਦਾ ਹਨਾ, ਆਸ ਕਰਕੇ ਆਉਂਦਾ, ਸੌ ਸੌ ਦੋ ਦੋ ਸੌ ਕਿਲੋਮੀਟਰ ਤੋਂ ਆਪਣੇ ਕੋਲ ਚੱਲ ਕੇ ਆਉਂਦੇ ਨੇ।
ਹਾਂਜੀ, ਸਹੀ ਗੱਲ ਆ ਜੀ। ਸਹੀ ਗੱਲ ਆ ਜੀ।
ਤੇ ਜਦੋਂ ਆਪਾਂ ਨੇ ਉਰੇ ਆ ਕੇ ਉਹਨੂੰ ਅਗਲੇ ਦਾ ਮਨ ਹੀ ਨਾ ਖੁਸ਼ ਕੀਤਾ, ਫਿਰ ਉਹਦੇ ਨਾਲ ਵਧੀਆ ਜਿਹਾ ਨਹੀਂ ਫੀਲ ਹੁੰਦਾ, ਆਪਦੇ ਖੁਦ ਨੂੰ ਨਹੀਂ ਵਧੀਆ ਫੀਲ ਹੁੰਦਾ।
ਸਹੀ ਗੱਲ ਆ ਜੀ। ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈ।
ਇਸ ਕਰਕੇ ਜੋ ਆਪਾਂ ਨੇ ਵੀਡੀਓ ਤੇ ਦਿਖਾਇਆ ਉਹੀ ਮਿਲੂ, ਅੱਲਾ ਚਾਹੇ।
ਹਾਂਜੀ।
ਹਲੋ,
ਲਓ ਜੀ।
ਠੀਕ ਹੈ ਜੀ। ਇਹ ਨੰਦਾਂ ਤੇ ਜਿਵੇਂ ਆਪਾਂ ਲਾਣੇ ਆ ਨਾ ਸੂਟ, ਇਹਦੇ ਵਿੱਚ ਨਾਭੀ ਰੈੱਡ, ਇਹਦੇ ਵਿੱਚ ਕਲੈਕਸ਼ਨ ਦੀ ਕੋਈ ਕਮੀ ਨਹੀਂ, ਜਿੱਦਾਂ ਕਿ ਆ ਲੱਗੇ ਹੀ ਹੋਏ ਆ ਦੇਖੋ ਤੁਸੀਂ।
ਹਾਂਜੀ ਹਾਂਜੀ। ਓਕੇ ਓਕੇ। ਹਾਂਜੀ।
ਤੇ ਬਹੁਤ ਨੇ ਵੀਰੇ ਇਹਦੇ ਵਿੱਚ ਰੈੱਡ ਤੇ ਨਾਭੀ ਦੇ ਵਿੱਚ ਤਾਂ ਕੋਈ ਲਿਮਟ ਹੀ ਨਹੀਂ ਹੈਗੀ, ਜਿੰਨੇ ਮਰਜ਼ੀ ਪੀਸ ਉਹ ਕਰੀ ਜਾਈਓ ਵੀ ਉਨੇ ਹੀ ਆਪਾਂ ਡਿਜ਼ਾਈਨ ਪੀਸ ਉਨੇ ਹੀ ਮਿਲਣਗੇ ਤੁਹਾਨੂੰ।
ਲਓ। ਹਾਂਜੀ ਹਾਂਜੀ। ਓਕੇ।
ਆ ਲਓ ਵੀਰੇ, ਜਿਵੇਂ ਹੁਣ ਸਰਦੀਆਂ ਵਾਲੇ ਕੁੜਤੇ ਪਜਾਮੇ ਹਨਾ, ਉਹਦੇ ਵਿੱਚ ਆਪਾਂ ਨੇ ਭਾਈਆਂ ਦਾ ਵੀ ਫਾਇਦਾ ਕਰਨਾ ਭੈਣਾਂ ਦੇ ਨਾਲ ਨਾਲ।
ਹਾਂਜੀ। ਓਕੇ। ਓਕੇ।
ਇਹਦੀ ਪਹਿਲਾਂ ਵੀਰੇ ਕੰਨੀ ਪੜਾ ਆ ਮਾੜਾ ਦੇਖੋ, ਹੈਗਾ ਰਾਮ ਟੈਕਸ ਦਾ ਕੁੜਤਾ ਪਜਾਮਾ ਕਿੰਨੇ ਦਾ ਦੇਣਾ ਆਪਾਂ ਨੇ?
ਹਾਂਜੀ।
ਰਾਮ ਟੈਕਸ ਦਾ ਸਿਰਫ ਤਿੰਨ ਸੌ ਰੁਪਏ ਦਾ।
ਲਓ ਜੀ, ਤਿੰਨ ਸੌ ਰੁਪਏ ਦਾ ਰਾਮ ਟੈਕਸ ਦਾ।
ਸਰਦੀਆਂ ਵਾਲਾ ਰਾਮ ਟੈਕਸ ਦਾ ਕੁੜਤਾ ਪਜਾਮਾ ਸਿਰਫ ਤਿੰਨ ਸੌ ਰੁਪਏ ਦਾ।
ਠੀਕ ਆ ਵੀਰੇ।
ਆ ਲਓ ਜੀ, ਹੋਰ ਮੈਂ ਤੁਹਾਨੂੰ ਦਿਖਾਣਾ ਸੀਆ ਰਾਮ ਦਾ।
ਓਕੇ।
ਠੀਕ ਹੈ ਜੀ। ਆ ਲਓ ਵੀਰੇ ਦੇਖੋ ਤਾਂ ਇਹਦੀ ਵੀ ਕੰਨੀ ਪੜਾਓ, ਜਿਹੜਾ ਆਪਾਂ ਕਹਾਂਗੇ ਉਹੀ ਹੋਊਗਾ, ਐ ਨਹੀਂ ਵੀ ਕੁਝ ਹੋਰ ਹੋਵੇ ਹਨਾ।
ਲਓ ਜੀ। ਓਕੇ। ਹਾਂਜੀ।
ਹਲੋ ਵੀਰੇ, ਪੜਾਏ ਦੀ ਵੀ ਕੰਨੀ
ਲਓ ਜੀ।
ਦੇਖੋ ਵੀਰੇ, ਇਹ ਵੀ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਪੰਜ ਸੌ ਪਚਾਨਵੇਂ ਰੁਪਏ ਦਾ ਸਿਰਫ।
ਲਓ ਜੀ, ਪੰਜ ਸੌ ਪਚਾਨਵੇਂ ਰੁਪਏ।
ਇਹ 'ਚ ਵੀ ਫਾਇਦਾ ਕਰਨਾ ਆਪਾਂ ਨੇ, ਭਾਈਆਂ ਦਾ ਵੀ ਫਾਇਦਾ ਕਰਨਾ ਹਨਾ।
ਠੀਕ ਆ ਵੀਰੇ।
ਆ ਲਓ ਜੀ, ਸੀਆ ਰਾਮ ਦਾ ਜਿੱਦਾਂ ਆਪਾਂ ਹੁਣ ਵਿਆਹ ਸ਼ਾਦੀਆਂ ਦਾ ਚੱਲ ਰਿਹਾ ਨਾ ਸੀਜ਼ਨ, ਉਹਦੇ ਵਿੱਚ ਮੁੰਡਿਆਂ ਨੇ ਕਲਰ ਸਰਾਉਣਾ ਹੁੰਦਾ ਕਿਸੇ ਨੇ ਕੋਈ, ਕਿਸੇ ਨੇ ਕੋਈ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਕਲਰ ਆਪਸ਼ਨ ਵੀਰੇ ਜਿੰਨੀ ਤੁਸੀਂ ਜਿਹੜਾ ਵੀ ਕਲਰ ਕਹੋਗੇ ਉਹ ਤੁਹਾਨੂੰ ਮਿਲੂਗਾ।
ਓਕੇ।
ਠੀਕ ਹੈ।
ਲਓ ਵੀ।
ਇਹ ਵੀ ਸੀਆ ਰਾਮ ਦਾ ਕੁੜਤਾ ਪਜਾਮਾ।
ਓਕੇ।
ਆ ਲਓ,
ਲਓ ਵੀ।
ਇਹਦੀ ਵੀ ਪਹਿਲਾਂ ਵੀਰੇ ਕੰਨੀ ਚੈੱਕ ਕਰਾ ਹਨਾ।
ਹਾਂਜੀ।
ਆ ਲਓ ਜੀ,
ਲਓ ਜੀ। ਹਾਂਜੀ।
ਇਹ ਦੇਣਾ ਕਿੰਨੇ ਦਾ ਆਪਾਂ ਨੇ? ਇਹ ਆਪਾਂ ਨੇ ਪਿਛਲੀ ਵੀਡੀਓ 'ਚ ਵੈਸੇ ਪਾਈ ਹੋਇਆ, ਉਹੀ ਰੇਟ ਇਹਦਾ ਉਸ ਤਰ੍ਹਾਂ ਹੀ ਚੱਲ ਰਿਹਾ।
ਹਾਂਜੀ। ਠੀਕ ਆ ਵੀਰੇ।
ਇਹਦੇ ਕਲਰ ਅੱਗੇ ਨਾਲੋਂ ਦੋ ਚਾਰ ਹੋਰ ਵਧਾਤੇ, ਜਿਵੇਂ ਪਹਿਲਾਂ ਦਸ ਬਾਰਾਂ ਕਲਰ ਤੇ ਨਾ, ਹੁਣ ਸਤਾਰਾਂ ਅਠਾਰਾਂ ਕਲਰ ਕਰਤੇ।
ਹਾਂਜੀ। ਹਾਂਜੀ। ਠੀਕ ਆ ਜੀ।
ਆ ਲਓ ਰੈਮਡ ਦਾ ਖੋਲ ਵੀ ਮੈਂ ਤੁਹਾਡੇ ਮੂਹਰੇ ਹੀ ਰਿਹਾ ਥਾਂ ਨਾ ਰੈਮਡ ਦਾ।
ਹਾਂਜੀ ਹਾਂਜੀ।
ਆ ਲਓ ਚੈੱਕ ਕਰਾਓ ਭਾਈਆਂ ਨੂੰ।
ਲਓ ਵੀ ਰੈਮੰਡ।
ਠੀਕ ਹੈ ਜੀ।
ਹਾਂਜੀ।
ਇਹ ਰੈਮਡ ਦਾ ਮਿਕਸਚਰ, ਪਲੇਨ, ਖਾਦੀ, ਆਕੜ, ਉਹ ਜਿੱਦਾਂ ਭਾਰਕੰਡੀ ਟਾਈਪ ਕਹਿ ਦਿੰਦਾ ਆ, ਸਾਰਾ ਕੁਝ ਮਿਲੂਗਾ ਰੈਮਡ ਦੇ ਵਿੱਚ ਹਨਾ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਵੀਰੇ।
ਇਹ ਜਿਹੜਾ ਮੈਂ ਥਾਨ ਖੋਲਣ ਲੱਗਿਆ ਮਿਕਸਚਰ ਹੈ।
ਓਕੇ।
ਹਲੋ ਵੀਰੇ,
ਲਓ ਵੀ।
ਠੀਕ ਹੈ ਜੀ।
ਹਾਂਜੀ।
ਇਹ ਮਿਕਸਚਰ ਕੱਪੜੇ ਤੇ ਆ ਜਾਂਦਾ।
ਓਕੇ।
ਆ ਲਓ, ਆ ਜਿੱਦਾਂ ਆਪਾਂ ਉਹ ਕਹਿ ਦਿੰਦੇ ਆ ਵੀ ਖੜਤ ਵਾਲਾ ਹਨਾ, ਆਰਕੰਡੀ ਟਾਈਪ, ਤੇ ਉਹ ਹੈ।
ਹਾਂਜੀ। ਖੜਤ ਵਾਲਾ, ਹਾਂਜੀ। ਹਾਂਜੀ ਹਾਂਜੀ।
ਆ ਲਓ ਵੀਰੇ, ਆ ਜਿੱਦਾਂ ਖਾਦੀ ਆ ਜਾਂਦਾ ਹਨਾ।
ਓਕੇ।
ਆ ਲਓ, ਇਹ ਖਾਦੀ ਟਾਈਪ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਸਾਰੇ ਮਿਲਣਗੇ। ਇਹਨਾਂ ਦਾ ਰੇਟ ਇਹਨਾਂ ਦਾ ਪਾਈ ਹੋਇਆ।
ਠੀਕ ਹੈ ਜੀ। ਹਾਂਜੀ।
ਬਾਕੀ ਜਿੱਦਾਂ ਮੈਂ ਤੁਹਾਨੂੰ ਰੈਮਡ ਮਿਕਸਚਰ ਵਾਲਾ ਪਹਿਲਾਂ ਪਰ ਰੈਮਡ ਦਾ ਦਿੰਦੇ ਤੇ ਹਜ਼ਾਰ ਰੁਪਏ ਦਾ ਪਲੇਨ ਕੁੜਤਾ ਪਜਾਮਾ ਨੌ ਸੌ ਨੜਿਨਵੇਂ ਰੁਪਏ ਦਾ ਹਨਾ, ਪਲੇਨ ਦੇ ਵਿੱਚ ਦਿੰਦੇ ਤੇ।
ਓਕੇ ਜੀ। ਹਾਂਜੀ।
ਹੁਣ ਆਪਾਂ ਨੌ ਸੌ ਨੜਿਨਵੇਂ ਦੇ ਵਿੱਚ ਹੀ ਤੁਹਾਨੂੰ ਮਿਕਸਚਰ ਵਾਲਾ ਜਿਹੜਾ ਆਉਂਦਾ ਰੈਮਡ ਦਾ, ਉਹ ਵੀ ਵਿੱਚ ਹੀ ਦੇਵਾਂਗੇ।
ਠੀਕ ਹੈ ਵੀਰੇ।
ਠੀਕ ਹੈ, ਭਾਈਆਂ ਦਾ ਇਹ ਫੁੱਲ ਫਾਇਦੇ ਕਰਨੇ ਨੇ। ਔਰ ਬਾਕੀ ਪੈਂਟਾਂ ਸ਼ਰਟਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ, ਪਹਿਲਾਂ ਆਪਾਂ ਸਕੀਮ ਲਾਈ ਹੈ ਸੌ ਰੁਪਏ ਦੀ ਪੈਂਟ ਸ਼ਰਟ ਨੜਿਨਵੇਂ ਰੁਪਏ ਦੀ ਹਨਾ, ਤੇ ਉਹ ਉੱਦਾਂ ਹੀ ਚੱਲ ਰਹੀ ਹੈ।
ਹਾਂਜੀ ਹਾਂਜੀ। ਹਾਂ। ਹਾਂਜੀ। ਠੀਕ ਹੈ ਜੀ।
ਜਿਵੇਂ ਆਪਾਂ ਸੀ ਆਰ ਦਾ ਸਪਾਰੀ ਸੂਟ ਪਾਇਆ ਹੋਇਆ ਤਾਂ ਉਹ ਵੀ ਆਪਣੀ ਕੰਟੀਨਿਊ ਹੀ ਹੈ।
ਓਕੇ।
ਠੀਕ ਹੈ, ਉਹ ਸਾਰੀਆਂ ਉੱਦਾਂ ਚੱਲ ਹੀ ਰਹੀਆਂ ਨੇ ਜੋ ਆਪਾਂ ਨੇ ਪਹਿਲਾਂ ਵੀਡੀਓ 'ਚ ਪਾਈਆਂ ਹੋਈਆਂ ਨੇ, ਉਹ ਕੋਈ ਵੀ ਆਪਾਂ ਨੇ ਬੰਦ ਨਹੀਂ ਕੀਤੀ।
ਹਾਂਜੀ ਹਾਂਜੀ।
ਇਹ ਜਿਹੜੀਆਂ ਹੈਗੀਆਂ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ, ਇਹ ਸਾਰੀਆਂ ਨਵੀਆਂ ਐਡ ਕੀਤੀਆਂ ਨੇ ਵਿੱਚ ਆਪਾਂ ਨੇ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ। ਓਕੇ ਓਕੇ ਵੀਰੇ।
ਬਾਕੀ ਹੁਣ ਤੁਹਾਨੂੰ ਆਪਾਂ ਪਤਾ ਹੀ ਹੈ ਵੀ ਆਉਣਾ ਕਿੱਥੇ ਹੋ ਸੀ, ਮਲੇਰਕੋਟਲੇ ਗੁੱਲੂ ਦੀ ਹੱਟੀ ਤੇ, ਤੇਲੀਆਂ ਵਾਲਾ ਬਾਜ਼ਾਰ,
ਹਾਂਜੀ। ਹਾਂਜੀ।
ਬਾਕੀ ਸਕਰੀਨ ਤੇ ਨੰਬਰ ਚੱਲਦੇ ਆ ਨਾ।
ਬਾਕੀ ਸਾਰੇ ਸਕਰੀਨ ਤੇ ਨੰਬਰ ਚੱਲਦੇ ਨੇ।
ਹਾਂ, ਠੀਕ ਹੈ ਬਾਈ।
ਮੇਰੇ ਭਾਈ, ਤੁਸੀਂ ਆਓ ਜਲਦੀ ਜਲਦੀ।
ਠੀਕ ਹੈ ਜੀ।